ਕੁਛ ਹੁਣ ਹੋ ਜੂ, ਕੁਛ ਸ਼ਾਮ ਨੂੰ ਕਰ ਲੂ।
ਲੈ ਭਾਬੀ। ਇਹਦੇ ਚ ਪਾ ਕੇ
ਲੈ ਮੈਂ ਚੱਕ ਲੈਣਾ ਸੀ, ਮੈਂ ਕਿਹਾ ਮੈਂ ਢੇਰੀਆਂ ਜਿਹੀਆਂ ਲਾ ਲਾਂ ਪਹਿਲਾਂ।
ਤੂੰ ਪਾਸੇ ਹੋਇਆ ਬਸ, ਮੈਂ ਆਪੇ, ਤੂੰ ਬੋਕਰ ਮਾਰਤੀ ਮੈਂ ਚੱਕ ਲੈਣੀ ਆ।
ਮਨਿੰਦਰ, ਗੱਲ ਸੁਣੀ ਦੀ ਹੁੰਦੀ ਹੈਗੀ, ਜਿੱਦ ਨਹੀਂ ਕਰਦੇ ਹੁੰਦੇ। ਮੈਂ ਹੁਣ ਕਰੀ ਜਾਨੀ ਆ ਨਾ, ਤੂੰ ਬਹਿ ਜਾ ਅੰਦਰ ਜਾ ਕੇ।
ਭਾਬੀ, ਕੱਲ ਦੀ ਗਈ ਹੋਈ ਆ ਮੰਮੀ, ਸਾਰਾ ਕੰਮ ਤੇਰੇ ਤੇ ਆ ਗਿਆ ਹੈ। ਕਿੰਨਾ ਕੁ ਕੁਛ ਕਰੇਂਗੇ? ਹਜੇ ਰੋਟੀ ਟੁੱਕ ਬਣਾਉਣ ਵਾਲਾ ਪਿਆ।
ਲੈ ਹੈ ਕੰਮ ਲਈ, ਮੇਰਾ ਤਾਂ ਕੰਮ ਆਗਾ, ਰੋਟੀ ਟੁੱਕ ਵੀ ਬਣਾ ਲਾਂਗੇ, ਨਾਲੇ ਗਰਮੀ ਹੈ, ਤੂੰ ਆਟਾ ਗੁੰਨ ਲੈ, ਮੈਂ ਕੰਮ ਕਰਦੀ ਆਂ ਗੋਹੇ ਕੂੜੇ ਦਾ।
ਮੈਂ ਨਾ ਕੂੜਾ ਸਿੱਟਿਆ ਹੋਣੀ ਰੂੜੀ ਤੇ, ਹੁਣ ਤੂੰ ਗਲੀਆਂ 'ਚ ਕਿੱਧਰ ਜਾਏਂਗੀ?
ਲੈ ਦੇਖ ਲੈ ਕਿ ਤੂੰ ਗਲੀਆਂ 'ਚ ਕਿੱਧਰ ਜਾਏਂਗੀ, ਸਾਰੀ ਉਮਰ ਇੱਥੇ ਲੰਘਣੀ ਐ ਇਸੇ ਗਲੀਆਂ 'ਚ, ਆਪਦੇ ਘਰ ਨੇਗੇ।
ਚੱਲ ਕੋਈ ਨਾ ਭਾਬੀ, ਨਾਲ ਮੈਂ ਵੀ ਵਿਹਲੀ ਬੈਠੀ ਕੀ ਕਰੀ ਜਾਂਦੀ ਆ, ਲੈ ਮੈਂ ਕੂੜਾ ਸਿੱਟਿਆ ਹੋਣੀ, ਤੂੰ ਬਸ ਨਾ ਐਂ ਕਰ, ਤੂੰ ਬੋਕਰ ਜੀ ਮਾਰ ਦੇ, ਤੇਰੇ ਆਉਂਦੀ ਨੂੰ ਬਸ ਮੈਂ ਇਹ ਸਿੱਟ ਕੇ ਤੂੰ ਉਹਨੇ ਢੇਰੀ ਲਾਈ ਤੇ ਮੈਂ ਦੂਜੀ ਵੀ ਬੱਠਲ ਲੈ ਜੂੰਗੀ ਭਰ ਕੇ।
ਲੈ ਤੂੰ ਤਾਂ ਨਾ ਇੱਕ ਮੰਨਦੀ ਨਹੀਂ ਹੁੰਦੀ।
ਚੱਲ ਕੋਈ ਨਾ ਭਾਬੀ, ਕੋਈ ਨਾ, ਸਾਰੀ ਉਮਰ ਹੀ ਤੂੰ ਕਰਨਾ, ਫਿਰ ਕੀ ਆ। ਆ ਤੇਰੇ ਨਾਲ ਮਾੜਾ ਜਿਹਾ ਹੱਥ ਵਟਾ ਦੂੰਗੀ। ਤੂੰ ਐਂ ਕਰ, ਤੂੰ ਢੇਰੀਆਂ ਲਾ ਦੇ, ਉਹਨੇ ਮੈਂ ਆਹ ਬੱਠਲ ਸਿੱਟਿਆ ਹੋਣੀ ਆ, ਫਿਰ ਦੂਜਾ ਭਰ ਕੇ ਸਿੱਟਿਆ ਆਉਂਗੀ, ਮਿੰਟਾਂ 'ਚ ਕੰਮ ਨਿਬੜ ਜੂਗਾ ਆਪਣਾ।
ਨਹੀਂ ਨਹੀਂ ਮਨਿੰਦਰ, ਤੂੰ ਰਹਿਣ ਦੇ, ਗੱਲ ਮੰਨ ਲਈਦੀ ਹੁੰਦੀ ਹੈਗੀ, ਮੈਂ ਆਪੇ ਸੱਟ ਦੂੰਗੀ।
ਕਿਉਂ ਭਾਬੀ, ਕੀ ਹੋਇਆ? ਅੱਗੇ ਵੀ ਤਾਂ ਮੈਂ ਕਰਾਉਂਦੀ ਸੀ ਕੰਮ, ਅੱਗੇ ਕਿਹੜਾ ਮੈਂ ਸਿੱਟ ਕੇ ਨਹੀਂ ਆਉਂਦੀ ਹੁੰਦੀ ਸੀ ਕੂੜਾ।
ਕੀ ਦੱਸਾਂ ਕੰਮ ਉਹ ਪਹਿਲਾਂ ਗੱਲ ਕੁਛ ਹੋਰ ਸੀ, ਮੰਨ ਲਾ। ਐਵੇਂ ਨਾ ਮੰਮੀ ਵਰਗੇ ਗੁੱਸੇ ਹੋਣਗੇ ਵੀ ਤੂੰ ਕੁੜੀ ਨੂੰ ਧੁੱਪ ਚ ਕਾਹਤੋਂ ਤੋਰਤਾ। ਤੇਰੀ ਸਿਹਤ ਜੀ ਠੀਕ ਨਹੀਂ ਹੈਗੀ ਨਾ, ਤੂੰ ਦਵਾਈ ਬੂਟੀ ਲੈ ਲੈ ਜਾ ਕੇ, ਮੈਂ ਸੱਟ ਲੂੰਗੀ। ਐਵੇਂ ਨਾ।
ਪਹਿਲਾਂ ਗੱਲ ਕੀ ਸੀ ਭਾਬੀ ਤੇ ਹੁਣ ਕੀ ਆ? ਉਹ ਗੱਲ ਹੋ ਗਈ ਵੀ ਜਿਹੜਾ ਮੈਂ ਕੰਮ ਵੀ ਨਹੀਂ ਕਰਾ ਸਕਦੀ ਤੁਹਾਡੇ ਨਾਲ।
ਕੰਮ ਕਰਾ ਸਕਦੀ ਹਾਂ, ਠੀਕ ਹੈ, ਅਸੀਂ ਤੈਨੂੰ ਬਹੁਤ ਪਿਆਰ ਕਰਦੇ ਹਾਂ, ਜਾਨ ਤੋਂ ਵੱਧ ਪਿਆਰ। ਜਦੋਂ ਤੇਰੇ ਤੇ ਮਾੜਾ ਜਿਹਾ ਕੋਈ ਦੁੱਖ ਆਉਂਦਾ ਨਾ, ਸਾਡੀ ਜਾਨ ਨਿਕਲ ਜਾਂਦੀ ਹੈਗੀ। ਤੇ ਆਹ ਕੰਮ ਕੀ ਆ, ਮੈਂ ਕੰਮ ਕਰਨ ਵਾਸਤੇ ਹੀ ਆ ਨਾ, ਮੈਨੂੰ ਕਹਿੰਦੇ ਤਾਂ ਹੁੰਦੇ ਆ ਇਹ ਵੀ ਬਹੂ ਕੰਮ ਕਰਨ ਵਾਸਤੇ ਲਿਆਂਦੀ ਆ, ਤੂੰ ਛੱਡ, ਮੈਂ ਕਰ ਲੂੰ।
ਭਾਬੀ ਫਿਰ ਕਰਾਉਂਦੀ ਨਹੀਂ ਮੇਰੇ ਤੋਂ ਕੰਮ, ਫਿਰ ਮੈਂ ਤਾਂ ਗੁੱਸੇ ਹੋ ਜੂ ਤੇਰੇ ਨਾਲ, ਬੋਲਦੀ ਨਹੀਂ।
ਲੈ ਚੱਲੀ, ਗੁੱਸੇ ਕਿਉਂ ਹੋਣਾਗਾ?
ਕੁਛ ਨਹੀਂ ਹੁੰਦਾ, ਤੂੰ ਸੋਚ ਨਾ ਇੰਨਾ, ਮੈਂ ਕੁਛ ਨਹੀਂ, ਹੁਣੇ ਮਿੰਟਾਂ ਸਿੱਟਿਆ ਆਉਂਗੀ।
ਲੈ
ਤੂੰ ਕਿਉਂ ਫਿਕਰ ਕਰਦੀ? ਤੂੰ ਢੇਰੀਆਂ ਲਾ ਲੈ ਚੱਲ ਜੇ ਮੈਂ ਤੂੰ ਐ ਕਰ, ਉਹਨੇ ਉਧਰ ਮਾਰ ਬੋਕਰ ਬਸ।
ਨਹੀਂ ਮੰਨਣਾ ਤੂੰ ਦੇਖੀ ਲੈ। ਮਨਿੰਦਰ, ਮੇਰੀ ਸੁਣ ਲਿਆ ਕਰ ਕਦੇ ਤਾਂ, ਮੈਂ ਬੋਕਰ ਤਾਂ ਮਾਰ ਲੂੰਗੀ, ਮੈਂ ਕੂੜਾ ਵੀ ਸੱਟ ਲੂੰਗੀ।
ਕੋਈ ਨਾ ਭਾਬੀ, ਬਸ ਮੈਂ ਹੁਣੇ ਆ ਗਈ ਸਿੱਟ ਕੇ, ਚੰਗਾ।
ਪਰ ਖੜੀ ਨਾ ਕਿਤੇ ਵੀ, ਘਰੇ ਆ ਜੀ ਛੇਤੀ ਛੇਤੀ।
ਓਹੋ, ਮੈਂ ਕਿੱਥੇ ਖੜਨਾ, ਬਸ ਆ ਗਈ। ਤੂੰ ਐ ਕਰ, ਉਹਨੇ ਉਧਰ ਮਾਰ ਬੋਕਰ, ਮੈਂ ਆ ਗਈ।
ਹਾਏ ਰੱਬਾ, ਜਿੱਦ ਕਰਕੇ ਚਲੀ ਤਾਂ ਗਈ, ਮੈਨੂੰ ਤਾਂ ਘਰ ਦੇ ਵੀ ਲੜਨਗੇ ਵੀ ਕਿਉਂ ਤੋਰਿਆ। ਇੱਕ ਤਾਂ ਨਾ ਇਹ ਵੀ ਮਨਮਾਨੀਆਂ ਬਾਲੀਆਂ ਕਰਦੀ ਹੈ, ਜਿੱਦ ਕਰਨ ਲੱਗ ਜਾਂਦੀ ਹੈਗੀ। ਹੁਣ ਤਾਂ ਹਰ ਪਾਸੇ ਇਹ ਰਹਿੰਦਾ ਵੀ ਮੈਂ ਕਰਾਂ, ਭਾਬੀ ਨਾ ਕਰੇ। ਦੱਸ ਮੈਂ ਕਿਹੜਾ ਕੱਸ ਜੂੰਗੀ। ਚੱਲ ਮੈਂ ਉਹਨੇ ਬੋਕਰ ਮਾਰਦੀ ਆ, ਟਾਈਮ ਵੀ ਨਾ ਹੋਵੇ ਕਿਤੇ।
ਯਾਰੀ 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 ਹੁੱਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਸ਼ਿਕਾਰੀ, ਹੁੱਡ ਵਿੱਚ ਯਾਰ ਤੇਰੇ। ਕਿੰਨਾ ਬੋਝ ਸੂੰ ਜੀ ਜਿੰਦ ਨੇ ਯਾਰ। ਉਹ ਜਿਹਦੇ ਘਰ ਦੇ ਆ ਤੋਂ ਕੰਮ ਕਰਾਉਣਾ। ਮੇਰੇ ਘਰੇ ਹੋਵੇ, ਮੈਂ ਤਾਂ ਐਂ ਰਾਣੀਆਂ ਨੂੰ ਰੱਖਾਂ। ਕਿੱਥੇ ਚੱਕਣ ਦੇਵਾਂ ਗੋਹੇ ਦਾ ਬੱਠਲਾ। ਸਾਡੇ ਨੇ ਵੀ ਦੇਖ ਲਓ ਜੀ ਮਾੜਾ ਮੋਟਾ, ਇੰਨਾ ਵਜਨ ਚੱਕੀ ਜਾਂਦੇ ਹੋ, ਨਿੱਕੀ ਜਿਹੀ ਜਾਂਦਾ ਤੁਹਾਡੀ। ਮੈਨੂੰ ਤਰਸ ਆਉਂਦਾ ਤੁਹਾਡੇ ਤੇ। ਕਹੂੰ ਤਾਂ ਬੋਝ ਹਲਕਾ ਕਰ ਦਿੰਦੇ ਆ ਤੁਹਾਡਾ ਮਾੜਾ ਮੋਟਾ।
ਨਹੀਂ।
ਉਹ ਕੀ ਹੋ ਗਿਆ ਜੀ, ਜਮੀ ਨਹੀਂ ਬੋਲਦੇ ਤੁਸੀਂ? ਸਾਡੇ ਨੂੰ ਵੀ ਮਾਰ ਲਿਆ ਕਰੋ ਮਾੜੀ ਮੋਟੀ ਪਿਆਰ ਦੀ ਨਿਗਾਹ। ਉਹੀ ਗਲੀਆਂ 'ਚ ਖੜੇ ਸੁੱਕ ਜਾਂਗੇ ਇਸ ਟਾਈਮ ਕਿੱਕਰਾਂ ਨੂੰ।
ਮੈਂ ਤੇ ਵੀਰੇ ਨੂੰ ਦੱਸ ਦੂੰਗੀ ਜੇ ਇਦੋਂ ਮੁੜ ਕੇ ਮੈਨੂੰ ਗਲੀ 'ਚ ਛੇੜਿਆ ਤਾਂ।
ਲੈ ਵੀਰੇ ਨੂੰ ਦੱਸ ਦੂੰਗੀ, ਵੀਰਾ ਕੀ ਤੇਰਾ ਉੱਤੇ ਰੱਬ ਸੁੱਟ ਦੂ ਮੇਰੇ। ਜਿਹੜੀ ਗੱਲ ਦਿਲ 'ਚ ਆ ਉਹ ਮੂੰਹ ਤੇ ਆ, ਜਿਹੜੀ ਗੱਲ ਹੈਗੀ ਆ ਹੈਗੀ ਆ। ਫਿਰ ਇਸ਼ਕ ਮੁਸ਼ਕ ਵਾਲੇ ਕਿੱਥੇ ਗੁੱਝੇ ਰਹਿੰਦੇ ਆ, ਜਾਣ ਵਾਲੇ ਤਾਂ ਵਗ ਗਏ। ਸਾਡੇ ਨਹੀਂ ਮਾਰ ਲਓ ਨਿਗਾਹ ਗੌਰ ਨਾਲ, ਮਿਲਦੇ ਕਿੱਥੇ ਇਹੋ ਜਿਹੇ ਮੁੰਡੇ ਅੱਜ ਕੱਲ।
ਦੇਖੀ ਭੈਣੇ, ਅੜੀਆਂ ਮੈਂ ਸਹੀ ਪਾਈ ਜਾਂਦੀ ਆ?
ਹਾਂ ਭੈਣ ਜੀ, ਥੱਲੇ ਛੱਡੀਆਂ ਗਾ ਤੈਂ?
ਹਾਂ ਹਾਂ, ਇਧਰਲੀ ਅੜੀ ਆ ਤਾਂ ਆ ਸੀ, ਦੇਖ ਸਿੱਧਾ।
ਹਾਂ ਅੜੀ। ਹਾਂ।
ਆਹ ਅੜੀਆਂ ਐ ਪਾਤੀ।
ਹਾਂ, ਬਸ ਠੀਕ ਆਈ ਹੁੰਦਾਗਾ।
ਹੋਰ ਕਹਿੰਦੇ ਹੁੰਦੇ ਆ, ਧੀ ਤਾਂ ਜੰਮਦੀ ਮਟਿਆਰ ਹੋ ਜਾਂਦੀ ਹੈ। ਜੇ ਹੁਣ ਤੋਂ ਲੱਗਾਂਗੇ ਕੁਝ ਬਣਾਉਣ, ਫੇਰ ਹੀ ਬਣੂਗਾ।
ਫੇਰ ਹੀ ਬਣੂਗਾ ਭੈਣ ਜੀ, ਇਹਨਾਂ ਨੂੰ ਕੀ ਲੱਗਦਾਗਾ? ਇਹ ਤਾਂ ਉਹੀ ਗੱਲ ਸੁੱਖ ਨਾਲ ਮਟਿਆਰਾ ਹੋਊਗਾ ਲੈ।
ਹਾਂ।
ਧੀਆਂ ਦਾ ਕੀ ਹੈਗਾ, ਧੀਆਂ ਤਾਂ ਉਹਦੀ ਮਟਿਆਰਾ ਹੋ ਜਾਂਦੀਆਂ।
ਲੈ, ਦੇਖ ਕਿਵੇਂ ਲੱਗੀਆਂ ਪਈਆਂ ਖੇਡਣ।
ਹੈਂ, ਖੇਡ ਲੈ ਪੁੱਤ, ਖੇਡ ਲੈ, ਖੇਡ ਲੈ।
ਪੁੱਤ, ਸੱਟ ਨਾ ਖਾ ਲਿਓ। ਦੇਖ ਲੈ ਕਿਵੇਂ ਚੌੜ ਲੱਗੀਆਂ ਪਈਆਂ ਕਰਨ। ਛੁੱਟੀ ਕਾਹਦੀ ਮਿਲ ਗਈ ਇਹਨਾਂ ਨੂੰ ਤਾਂ ਫੇਰ ਥਿਆ ਗਈ।
ਨਹੀਂ ਕੋਈ ਨਾ, ਖੇਡ ਲੈਣ ਦੇ ਜਵਾਕਾਂ ਨੂੰ, ਤੂੰ ਕਿਉਂ ਟੋਕੀ ਜਾਨੀ ਐ?
ਪੁੱਤ ਕੋਈ ਨੀ ਪੁੱਤ, ਖੇਡ ਲੈਣ ਦੇ।
ਬੀਬੀ, ਮੈਨੂੰ ਤਾਂ ਐਂ ਆ ਵੀ ਕਿਤੇ ਸੱਟ ਨਾ ਖਾ ਲੈਣ।
ਨਹੀਂ ਨਹੀਂ ਸੱਟ ਖਾਂਦੀਆਂ। ਤੂੰ ਜਦੋਂ ਇਹਨਾਂ ਵਰਗੀ ਸੀ, ਬਥੇਰਾ ਖੇਡਦੀ ਸੀ, ਮੈਂ ਤਾਂ ਤੈਨੂੰ ਕਦੇ ਹਟਾਇਆ ਨਹੀਂ ਸੀ।
ਭੈਣ ਜੀ, ਆਪਦਾ ਬਚਪਨ ਤਾਂ ਹਰੇਕ ਹੀ ਭੁੱਲ ਜਾਂਦਾ ਹੁੰਦਾਗਾ। ਆਪਾਂ ਬਥੇਰੀ ਚੌੜ ਕਰਦੀਆਂ ਹੁੰਦੀਆਂ ਸੀਗੀਆਂ ਜਦੋਂ ਇਹਨਾਂ ਵਰਗੀਆਂ ਸੀਗੀਆਂ।
ਇਹ ਆਈ ਆ ਭੈਣ ਜੀ, ਆਪਦੇ ਵੇਲੇ ਦਿਨ ਭੁੱਲ ਜਾਂਦੇ ਆ। ਇੱਕ ਵਾਰ ਮੈਂ ਤੁਹਾਨੂੰ ਗੱਲ ਦੱਸਾਂ, ਸਾਡੇ ਨਾ ਇੱਕ ਕੁਲਫੀਆਂ ਵਾਲਾ ਆਉਂਦਾ ਹੁੰਦਾ ਸੀ ਤੇ ਭਾਈ ਇਹ ਕੀ ਕਰਦੀ, ਭਰਦੀ ਸੀ ਥਾਲ, ਕੁਲਫੀਆਂ ਵਾਲੇ ਨੂੰ ਦੇ ਦਿੰਦੀ ਤੇ ਕੁਲਫੀ ਖਾ ਲੈਂਦੀ ਸੀ।
ਤੇ ਆਟਾ ਮੁੱਕ ਗਿਆ। ਮੈਂ ਆਖਿਆ ਚੱਲ 10 ਕੁ ਕਿਲੋ ਆਟਾ ਰਹਿ ਗਿਆ ਤੇ ਪੀਹਣਾ ਕਰ ਹੀ ਲਵਾਂ। ਜਦੋਂ ਮੈਂ ਦੇਖਿਆ, ਦੋਹਣੇ ਨੂੰ ਹੱਥ ਲਾਇਆ ਤੇ ਉਹ ਤਾਂ ਕਹੇ ਬਸ ਮੈਨੂੰ ਹੱਥ ਹੀ ਨਾ ਲਾ, 5 ਕਿਲੋ ਕਣਕ ਛੱਡਤੀ ਇਹਨੇ ਤਾਂ।
ਲੈ।
ਇਹੋ ਜੀ ਹੈ ਤਾਂ।
ਓਹੋ ਬੀਬੀ, ਇੱਥੇ ਤਾਂ ਨਾ ਇਹੋ ਜਿਹੀਆਂ ਗੱਲਾਂ ਛੇੜ। ਹੁਣ ਉਹ ਤਾਂ ਪਹਿਲਾਂ ਦੀਆਂ ਗੱਲਾਂ ਸੀ, ਉਦੋਂ ਕੀ ਪਤਾ ਲੱਗਦਾ ਹੁੰਦਾ ਨਿਆਣਿਆਂ ਨੂੰ?
ਲੈ। ਆਹੋ, ਫਿਰ ਦੱਸਦੀ ਆ ਨਾ, ਤੂੰ ਜਵਾਕਾਂ ਨੂੰ ਕਹਿੰਦੀ ਆ ਸੱਟ ਖਾ ਲਊਂਗਾ, ਐ ਖਾ ਲਊਂਗਾ, ਤੂੰ ਬਥੇਰੀਆਂ ਬਹਿਬਤਾਂ ਕਰਦੀ ਸੀ।
ਦਾਦੀ ਦੇਖੀ। ਆ ਜਵਾਕ ਪਹਿਲਾਂ ਤਾਂ ਜਵਾਕ ਹੈ ਹੀ ਇਹੋ ਜਿਹੇ ਸੀ ਭੈਣ ਜੀ, ਕੋਈ ਭੋਰਾ ਧਰੀ ਢੱਕੀ ਚੀਜ਼ ਛੱਡਦੇ ਨਹੀਂ ਹੁੰਦੇ ਸੀ। ਕੁਲਫੀਆਂ ਲੈ ਲਈਆਂ, ਕਿਦੋਂ ਪਾਪੜਾਂ ਵਾਲੇ ਆ ਜਾਂਦੇ, ਪਾਪੜੇ ਲੈ ਲਏ, ਬਸ ਐਂ ਹੀ ਸੀ ਜਵਾਕਾਂ ਦਾ ਪਹਿਲਾਂ। ਇਹ ਝਿੜਕਿਆ ਕਿਤੇ ਹੈ ਹੀ ਨਹੀਂ ਸੀਗੇ।
ਉਹੀ ਤਾਂ ਗੱਲ ਹੈ ਭੈਣ ਜੀ, ਹੁਣ ਵਾਲੇ ਤਾਂ ਤੁਹਾਨੂੰ ਕਹਿੰਦੇ ਆ ਕਿ 100 ਰੁਪਏ ਤੋਂ ਬਿਨਾਂ ਗੱਲ ਨਹੀਂ ਕਰਦੇ।
ਗੱਲ ਹੀ ਨਹੀਂ ਕਰਦੇ ਭੈਣੇ, 10-5 ਨੂੰ ਤਾਂ ਹੱਥ ਹੀ ਨਹੀਂ ਪਾਉਂਦੇ ਜਵਾਕ।
ਹਾਂ।
ਹੁਣ ਤਾਂ 100 ਤੇ ਹੱਥ ਮਾਰਦੇ ਆ ਜਵਾਕ। ਨਾ ਹੀ ਭੈਣੇ ਉਹ ਚੀਜ਼ਾਂ ਰਹੀਆਂ ਖਾਣ ਵਾਲੀਆਂ ਹੁਣ।
ਹੁਣ ਕਿਹੜੀਆਂ ਚੀਜ਼ਾਂ ਭੈਣ ਜੀ?
ਤਾਂ ਹੀ ਤਾਂ ਕਹਿੰਦੇ ਆ।
ਨਿਰੀਆਂ ਬਿਮਾਰੀ ਦਾ ਘਰ ਹੈ।
ਹਾਂ, ਹੁਣ ਤਾਂ ਕਿਤੇ ਬਰਗਰ, ਪੀਜ਼ੇ, ਅੱਗੇ ਇਹ ਜਿਹੀਆਂ ਚੀਜ਼ਾਂ ਕਿੱਥੇ ਸੀ ਜਵਾਕਾਂ ਨੂੰ? ਆਹ 10 ਰੁਪਏ ਜਵਾਕ ਹੁਣ ਤੈਨੂੰ ਪਤਾ 10 ਤੋਂ ਘੱਟ ਨਹੀਂ ਲੈਂਦੇ, 100 ਤੋਂ ਘੱਟ ਨਹੀਂ ਲੈਂਦੇ।
ਤੇ ਹੋਰ?
ਪੰਜੀ ਦਸੀ ਨਹੀਂ ਫਿਰ ਜਾਂਦੇ ਸੀ ਜਵਾਕ ਉਦੋਂ।
ਉਹ ਤਾਂ ਫਿਰ ਬੀਬੀ ਕਣਕ ਹੀ ਲਿਜਾਂਦੇ ਸੀ ਜਵਾਕ।
ਹਾਂ।
ਉਹ ਤਾਂ ਪੈਸੇ ਤਾਂ ਦਿੰਦੀਆਂ ਨਹੀਂ ਸੀ ਮੰਮੀਆਂ।
ਹਾਂ।
ਹਾਂ, ਉਦੋਂ ਕਿੱਥੇ ਦਿੰਦੇ ਸੀ?
ਹੁਣ ਤਾਂ 100-100 ਲੈ ਜਾਂਦੇ ਆ ਜਵਾਕ।
ਹੁਣ ਤਾਂ ਆਪਣੀਆਂ ਕੁੜੀਆਂ ਹੀ।
ਉਦੋਂ ਟਾਈਮ ਚੰਗੇ ਸੀ, ਤਾਂ ਹੀ ਤਾਂ ਸਾਡੇ ਵਰਗਿਆਂ ਦਾ ਟਾਈਮ ਪਾਸ ਹੋ ਗਿਆ। ਆ ਹੁਣ ਦੇਖ ਲੈ।
ਆ ਹੁਣ ਕੀ ਦੇਖ ਲਾ ਭੈਣੇ?
ਲੈ, ਕਹਿਣਾ ਕੀ ਸੀ, ਮੈਂ ਤਾਂ ਜਿਹੜੇ ਹਾਲਾਤ ਹੋਈ ਜਾਂਦੇ ਉਹਨਾਂ ਦੀ ਗੱਲ ਕਰਦੀ ਆ ਹੁਣ।
ਕੀ ਹਾਲਾਤ ਹੋਈ ਜਾਂਦੇ ਭੈਣ ਜੀ? ਮੈਨੂੰ ਪਤਾ ਹੀ ਨਹੀਂ ਲੱਗਿਆ ਕੀ ਕਹੀ ਜਾਂਦੀ ਆ।
ਸੋਨੂੰ ਭੈਣ ਜੀ ਕਾਹਨੂੰ ਨਹੀਂ ਪਤਾ, ਸਭ ਪਤਾ ਹੈ।
ਭੈਣੇ, ਮੈਨੂੰ ਚੰਗੀ ਤਰ੍ਹਾਂ ਜੀ ਦੱਸ ਨਾ, ਤੂੰ ਕੀ ਕਹੀ ਜਾਂਦੀ ਹੈਗੀ?
ਲੈ, ਹੋਰ ਕੀ ਮੈਂ ਹੁਣ ਲਿਖ ਕੇ ਪਰਨੋਟ ਤੇ ਦੇ ਦਾਂ ਭੈਣ ਜੀ ਤੈਨੂੰ? ਤੈਨੂੰ ਕਿਹੜਾ ਪਤਾ ਨਹੀਂ ਮੇਰੀ ਧੀ ਨਾਲ ਕੀ ਕੁਛ ਹੋਈ ਜਾਂਦਾ।
ਤੇਰੀ ਧੀ ਦਾ ਕੀ ਕੁਛ ਹੋਣਾ ਸੀ ਭੈਣ ਜੀ? ਤੂੰ ਤਾਂ ਉਹ ਬਸ ਆਖੇਂਗੀ, ਕਹਿੰਦੀ ਗੱਲਾਂ ਦੀਆਂ ਲੈ ਕੇ ਮਾੜੀਆਂ ਮਾੜੀਆਂ ਬਹਿ ਜਾਂਦੀ ਹੈਗੀ।
ਜਿਹਦੀ ਧੀ ਦੁਖੀ ਹੁੰਦੀ ਹੈ ਨਾ, ਉਸੇ ਨੂੰ ਪਤਾ ਹੁੰਦਾ ਹੈ। ਦੂਜੇ ਦੀਆਂ ਤਾਂ ਗੱਲਾਂ ਹੀ ਹੁੰਦੀਆਂ।
ਇਹ ਕਾਹਦੇ ਨਾਲ ਦੁਖੀ ਹੈ ਭੈਣੇ?
ਦੀਂਦੀ ਹੈ, ਚਤਰਾਈਆਂ ਕਰਦੀ ਹੈ, ਸਭ ਗੱਲ ਦਾ ਪਤਾ ਹੈ ਵੀ ਮੈਂ ਕੀ ਕਹੀ ਜਾਂਦੀ ਆ।
ਭੈਣ ਜੀ, ਮੈਂ ਚਤਰਾਈ ਤੇਰੇ ਨਾਲ ਕੀ ਕਰਤੀ? ਤੂੰ ਤਾਂ ਰੋਜ਼ ਘਿਣੇ ਪਾ ਕੇ ਬਹਿ ਜਾਂਦੀ ਆ। ਮੈਂ ਤਾਂ ਆਪਦੇ ਪੁੱਤ ਨੂੰ ਭਈ ਕਹਿ ਨਹੀਂ ਸਕਦੀ ਕੁਛ।
ਆਹੋ ਭੈਣੇ, ਤੂੰ ਕਾਹਨੂੰ ਕਹਿ ਸਕਦੀ ਐ? ਤੂੰ ਹੀ ਤਾਂ ਚਮਲਾ ਐ। ਜੇ ਪਹਿਲੇ ਦਿਨੋਂ ਆਪਦੇ ਪੁੱਤ ਨੂੰ ਝਿੜਕ ਕੇ ਰੱਖਦੀ ਤੇ ਅੱਜ ਨੂੰ ਆਹ ਦਿਨ ਨਹੀਂ ਸੀ ਦੇਖਣੇ ਪੈਂਦੇ।
ਭੈਣ ਜੀ, ਤੂੰ ਮੈਨੂੰ ਰੋਜ਼ ਨਾ ਵਿੱਚ ਵਿਚਾਲੇ ਲਿਆ ਕਰ। ਤੂੰ ਮੇਰੇ ਪੁੱਤ ਨੂੰ ਤੂੰ ਆਪ ਸਮਝ।
ਅੱਛਾ, ਮੈਂ ਕੀ ਸਮਝਾਂ? ਮੈਂ ਤਾਂ ਬਥੇਰਾ ਕੁਛ ਕਹਿਨੀ ਐ। ਜੇ ਕੁਛ ਕਹਿਨੀ ਐ, ਫਿਰ ਕਹਿੰਦੇ ਨਾ ਤੇਰਾ ਕੀ ਮਤਲਬ ਐ, ਮੇਰੀ ਕੁੜੀ ਨੂੰ ਕੁੱਟਦਾ ਐ।
ਭੈਣੇ, ਤੇਰੀ ਕੁੜੀ ਨੂੰ ਕਿਤੇ ਨਹੀਂ ਕੁੱਟਿਆਗਾ, ਇਹ ਤਾਂ ਵਧੀਆ ਆਪਦੇ ਪਿਆਰ ਸਤਿਕਾਰ ਨਾਲ ਵਧੀਆ ਘਰੇ ਰਹਿੰਦੇ ਹੈਗੇ।
ਅੱਛਾ, ਮੈਨੂੰ ਇੱਥੇ ਮਹੀਨਾ ਹੋ ਗਿਆ ਬੈਠੀ ਨੂੰ, ਦੇਖਦੀ ਆ ਪਿਆਰ ਸਤਿਕਾਰ ਕਿਹੜਾ ਹੈ। ਬਾਹਰ ਤਾਂ ਧੱਕੇ ਖਾਂਦਾ ਫਿਰਦਾ ਉਹ।
ਬੀਬੀ ਬਸ ਕਰ, ਕੰਮ ਕਰ ਲੈ, ਕਿਉਂ ਰੌਲਾ ਪਾਇਆ ਹੈ? ਇਹ ਨਹੀਂ ਤੇਰੀ ਗੱਲ ਸਮਝਣੀ ਇਹਨਾਂ ਨੇ।
ਪੁੱਤ, ਇਹ ਗੱਲਾਂ ਤੇ ਪਰਦੇ ਪਾਉਂਦੀ ਐ, ਫਿਰ ਗੁੱਸਾ ਆਉਂਦਾ ਐ।
ਉਹ ਤਾਂ ਹੁਣ ਪਤਾ ਹੀ ਹੈ, ਪਰਦੇ ਤਾਂ ਇਹਨਾਂ ਨੇ ਪਾਉਣੇ ਹੀ ਹੈ।
ਗੱਲਾਂ ਦੇਖ ਲੈ ਕੀ ਕਰਦੀ ਐ।
ਹਾਂ ਪੁੱਤ, ਹੋਰ ਠੀਕ ਆ?
ਹਾਂ ਪੁੱਤ। ਹੋਰ ਠੀਕ ਐ?
ਹਾਂ, ਠੀਕ ਹੈ।
ਬਹਿ ਜਾ।
ਠੀਕ ਆ ਬਸ।
ਹੋਰ ਸਾਰੇ ਖੈਰ ਸੁੱਖ ਹੈ?
ਖੈਰ ਸੁੱਖ ਹੈ ਬਸ, ਖੈਰ ਸੁੱਖ ਦਾ ਤਾਂ ਤੁਹਾਨੂੰ ਪਤਾ ਹੀ ਹੈ।
ਮੈਂ ਪਾਣੀ ਲਿਆਉਂਦੀ।
ਪਾਣੀ ਲਿਆ ਦੇ।
ਆਹ ਕੀ ਵਿੱਢਣਾ ਜਾਂ ਵਿੱਢ ਛੱਡਿਆ ਤੁਸੀਂ?
ਨਹੀਂ, ਇਹ ਤਾਂ ਨਾਲੇ ਜੇ ਬੁਣਦੀ ਸੀ ਸਰਗਣ ਹੋਰਾਂ ਵਾਸਤੇ। ਕਹਿੰਦੇ ਹੁੰਦੇ ਆ, ਧੀ ਦਾ ਥੋੜਾ ਥੋੜਾ ਬੰਤ ਬਣਾਵਾਂਗੇ ਫੇਰ ਹੀ ਬਣਦਾ ਹੈ।
ਮਾਸੀ, ਇਹ ਕੰਮਾਂ ਨੂੰ ਹਜੇ ਪਛੇਤ ਨਹੀਂ ਪੈਂਦੀ। ਹਜੇ ਮੇਰਾ ਭਰਾ ਤਾਂ ਰਾਹ ਤੁਰਿਆ ਜਾਂਦਾ, ਸੋਨੂੰ ਕੁੜੀਆਂ ਨੇ ਦਾਜ ਬਣਾਉਣ ਦੀ ਲੱਗੀ, ਹਜੇ ਭੋਰਾ ਭਰਤਾ ਉਹ ਜਵਾਕੜੀਆਂ ਨੇ।
ਨਹੀਂ ਪੁੱਤ, ਤੂੰ ਤਾਂ ਉਹੀ ਲਾਗੀ ਬੋਲਣ। ਕਹਿੰਦੇ ਹੁੰਦੇ ਜੇ ਛੋਟੀਆਂ ਦਾ ਬਣਾਵਾਂਗੇ ਫੇਰ ਹੀ ਹੁੰਦਾ ਵੱਡੀ ਮਟਿਆਰ ਹੋਈ ਦਾ ਇਕੱਠਾ।
ਹਜੇ ਭੋਰਾ ਭਰਤਾ ਜਵਾਕੜੀਆਂ ਨੇ।
ਨਹੀਂ ਪੁੱਤ, ਉਹ ਤਾਂ ਗੱਲ ਮੈਂ ਵੀ ਸਮਝਦੀ ਐ। ਬਾਕੀ ਰਹੀ ਗੱਲ ਤੇਰੇ ਭਰਾ ਦੀ ਵੀ ਰਾਹ ਤੁਰਿਆ ਜਾਂਦਾ ਹੈ। ਚੱਲ ਮੈਂ ਐ ਸੋਚਿਆ ਵੀ ਮੈਂ ਵਿਹਲੀ ਬੈਠੀ ਹੁੰਦੀ ਆ, ਚੱਲ ਮੈਂ ਨਾਲ ਹੀ ਬੁਣਦਾ।
ਮਾਸੀ, ਜਿਹੜਾ ਮਰ ਜਾਂਦਾ ਨਾ ਉਹ ਛੱਡ ਜਾਂਦਾ, ਜਿਉਂਦੇ ਜੀ ਦੇ ਤਾਂ ਕੰਮ ਸਾਰੀ ਉਮਰ ਨਹੀਂ ਮੁੱਕਦੇ, ਪਰ ਮਾੜਾ ਜਿਹਾ ਦੇਖ ਲਈਦਾ ਹੁੰਦਾ ਵੀ ਆਹ ਕੰਮ ਕਰਨ ਦਾ ਟਾਈਮ ਹੈਗਾ ਕਿ ਨਹੀਂ। ਬਾਕੀ ਮੈਨੂੰ ਲੱਗਦਾ ਇਹਨੂੰ ਤਾਂ ਜੀਤਣ ਦਾ ਲਾਹਾ ਹੀ ਹੋਇਆ ਪਿਆ ਵੀ ਇਕੱਠਾ ਕਰ ਲਾਂ ਮੈਂ ਆਪਣੀਆਂ ਧੀਆਂ ਦਾ ਸਭ ਕੁਝ।
ਨਹੀਂ ਨਹੀਂ ਭੈਣੇ, ਇਹ ਤਾਂ ਆਪ ਦੀ ਆਪ ਹੀ ਬੁਲਾਉਣ ਲੱਗ ਗਏ, ਮੈਂ ਤਾਂ ਕਿਹਾ ਨਹੀਂ ਇਹਨਾਂ ਨੂੰ।
ਬੰਤੋ, ਇਹਦੇ ਵਿੱਚ ਤਾਂ ਕੀ ਲਾਹੇ ਵਾਲੀ ਗੱਲ ਐ ਪੁੱਤ?
ਲਾਹਾ ਹੀ ਆ ਮਾਸੀ, ਤੈਨੂੰ ਆਏ ਆ ਹੁਣ ਮੈਂ 4 ਦਿਨ ਇੱਥੇ ਆ, ਮੈਂ ਆਪਣੀਆਂ ਦੋਤੀਆਂ ਦਾ ਤੰਦ ਫੁੱਲ ਇਕੱਠਾ ਕਰ ਜਾ। ਕਿਉਂ ਅਸੀਂ ਕਿਹੜਾ ਜਾਣਦੇ ਨਹੀਂ ਕੁਛ?
ਚੱਲ ਭਾਈ, ਮੈਂ ਕਦੋਂ ਕਹਿੰਦੀ ਵੀ ਤੁਸੀਂ ਜਾਣਦੇ ਨਹੀਂ, ਜੇ ਤੁਸੀਂ ਜਾਣਦੀਆਂ ਤਾਂ ਬਣਾ ਦਿਓ।
ਆਹੋ, ਆ ਮੇਰੀ ਬੇਬੇ ਦੇਖ ਲਾ, ਇਹ ਮਗਰ ਲੱਗਣ ਵਾਲੀ, ਇਹਨੂੰ ਨਹੀਂ ਪਤਾ ਵੀ ਮੇਰੇ ਪੁੱਤ ਦਾ ਦੁੱਖ ਤਾਂ ਮੈਥੋਂ ਚੱਕਿਆ ਨਹੀਂ ਆਂਦਾ, ਆਹ ਕੰਮ ਨੂੰ ਲੈ ਕੇ ਬਹਿ ਗਈਆਂ। ਨਾ ਤੈਨੂੰ ਤਾਂ ਮਾੜਾ ਮੋਟਾ ਫਿਕਰ ਹੋਣਾ ਚਾਹੀਦਾ।
ਕੁੜੇ ਪੁੱਤ, ਮੈਂ ਕੀ ਕਰਾਂ, ਜਦੋਂ ਆ ਲੱਛੇ ਜੇ ਲਿਆ ਕੇ ਸਿਰ ਤੇ ਮੇਰੇ ਮੂਹਰੇ, ਮੈਨੂੰ ਇਹਨਾਂ ਦੇ ਨਾਲ ਲੱਗਣਾ ਪਿਆ।
ਨਾ ਬਾਈ ਨੂੰ ਪਤਾ ਵੀ ਤੁਸੀਂ ਆਹ ਲੱਛਣ ਮਗਰੋਂ ਕਰ ਦਵੋ? ਜੇ ਨਹੀਂ ਪਤਾ ਨਾ ਆ ਜਾਣ ਦੇ ਫਿਰ, ਮੈਂ ਦੱਸੂ, ਮੈਂ ਪਟਾਊਂ ਇਹਦੀ ਗੁੱਤਨੀ।
ਕੁੜੇ ਬੰਤੋ, ਗੁੱਤ ਪਟਾਉਣ ਵਾਲੀ ਕਿਹੜੀ ਗੱਲ ਐ? ਹੈਂ, ਤੂੰ ਚੜੀ ਚੜਾਈ ਆਈ ਐ, ਚੱਜ ਨਾਲ ਗੱਲਬਾਤ ਤਾਂ ਕੀ ਕਰਨੀ ਸੀ, ਸਮਾਂ ਉਲਟਾ ਗਲਤ ਬੋਲਣ ਲੱਗ ਗਈ ਆ ਕੇ।
ਨਹੀਂ ਚੜੀ ਚੜਾਈ ਆਵਾਂ ਨਾ, ਮੇਰਾ ਤਾਂ ਕਾਲਜਾ ਮੱਚ ਗਿਆ ਤੁਹਾਨੂੰ ਦੇਖ ਕੇ। ਸੋਨੂੰ ਦਾਜਾਂ ਦੀ ਬਣੀ ਵੀ ਆ, ਸਾਡਾ ਕੀ ਕੰਮ ਉਲਝਿਆ ਪਿਆਗਾ, ਗੱਭਰੂ ਜਵਾਨ ਸਾਡਾ ਜਵਾਕ ਤੁਰ ਗਿਆ, ਸੋਨੂੰ ਤਾਂ ਚੜੀ ਲੱਥੀ ਦੀ ਹੈ ਨਹੀਂਗੀ।
ਲੈ ਹੋਰ ਨਾ ਫਿਰ ਮੇਰੀ ਧੀ ਨੇ ਇਹਦੇ ਵਿੱਚ ਕੀ ਮਾੜਾ ਕਰਤਾ ਹੈ? ਤੇਰਾ ਭਰਾ ਤਾਂ ਗੁੱਤ ਪੱਟ ਦਿੰਦਾ, ਤੂੰ ਤਾਂ ਆ ਕੇ ਮੈਂ ਗੁੱਤ ਪਟਾਉਂਗੀ।
ਮਾਸੀ, ਅਸੀਂ ਜੰਮਾਂਗੇ ਨਾ ਧੀਆਂ, ਸਾਨੂੰ ਫਿਕਰ ਹੈ, ਤੂੰ ਜ਼ਿਆਦਾ ਫਿਕਰ ਜਾਣਾ ਦਿਖਾ। ਜਦੋਂ ਅਸੀਂ ਵਿਆਹਣੀਆਂ ਸਭ ਕੁਝ ਕਰ ਲਾਂਗੇ ਅਸੀਂ।
ਜੇ ਤੁਸੀਂ ਧੀਆਂ ਜੰਮੀਆਂ ਨਾ, ਇਹ ਵੀ ਮੇਰੀ ਧੀ ਐ, ਮੈਂ ਵੀ ਇਹਨੂੰ ਜੰਮਿਆ।
ਬਸ ਤੂੰ ਆਪਦਾ ਫਰਜ਼ ਨਿਭਾ ਦਾ, ਤੈਨੂੰ ਗਾਹਾਂ ਤੱਕਰ ਜਾਣ ਦੀ ਲੋੜ ਨਹੀਂ ਦੋਤੀਆਂ ਤੱਕਰ।
ਅੱਛਾ, ਫਰਜ਼ ਨਿਭਾਤਾ ਤਾਂ ਮੈਂ ਮੇਰੀ ਧੀ ਨੂੰ ਇੱਥੇ ਬਿਲਕਦੀ ਨੂੰ ਛੱਡ ਜਾ ਫਿਰ ਹੈ?
ਤੂੰ ਮਾਸੀ ਜਾ ਕੇ ਨਾ ਆਪਦਾ ਘਰ ਸਾਂਭ, ਇੰਨਾ ਨੀ ਬਾਹੀ ਮੱਲ ਕੇ ਬਹਿੰਦੇ ਹੁੰਦੇ ਕੁੜਮਾਂ ਦੇ ਪਿੰਡ।
ਆਏ ਨਹੀਂ ਮੈਂ ਜਾਂਦੀ ਜਿਸ ਹਾਲਤ 'ਚ ਤੁਸੀਂ ਭੇਜਦੇ ਹੋ, ਠੀਕ ਹੈ ਨਾ?
ਨਾ ਤੇਰੀ ਧੀ ਨੂੰ ਕੀ ਔਖਾ ਇੱਥੇ, ਖਾਂਦੀ ਆ ਪੀਂਦੀ ਆ, ਮੌਜ ਨਾਲ ਰਹਿੰਦੀ ਹੈਗੀ।
ਨਾ ਭੈਣੇ, ਇਹਨੇ ਕੀ ਮਾੜਾ ਕਰਤਾ? ਵਿਹਲੀ ਬੈਠਦੀ ਐ ਤਾਂ ਵੀ ਤੁਸੀਂ ਕਹਿੰਦੇ ਹੋ।
ਨਾ ਵਿਹਲੀ ਬੈਠੂ, ਤੇਰੀ ਮਾਂ ਨਾ ਬੈਠੇ, ਅਸੀਂ ਕਿਹੜਾ ਬਿਠਾਈ ਆ? ਆਪਦਾ ਗਾਹਾਂ ਨੂੰਹਾਂ ਮੂਹਰੇ ਧੰਦਾ ਕਰੇ ਜਾ ਕੇ, ਇੱਥੇ ਜਿਹੜਾ ਕਰ ਕਰ ਦਿਖਾਉਂਦੀ ਆ।
ਬਹਿ ਜਾ ਭਾਈ ਬਹਿ ਜਾ, ਮੈਨੂੰ ਪਤਾ ਹੀ ਹੈ ਤੁਹਾਡੀ ਤਾਂ ਸਾਰਿਆਂ ਦੀ ਇੱਕ ਰਾਏ ਹੈ, ਮੇਰੀ ਧੀ ਨੂੰ ਆਹੀ ਕੁਝ ਕਹਿਣਾ। ਚੱਲ ਪੁੱਤ ਆ ਜਾ।
ਜਾ ਕੁੜੀ, ਚਾਹ ਕਰ ਲੈ ਜਾ ਕੇ, ਲੱਪ ਲੱਪ ਬੋਲੀ ਜਾਂਦੀ ਆ।
ਹਾਂ ਕਰ ਲੈ ਜਾ, ਆ ਜਾ।
ਮਾਵਾਂ ਧੀਆਂ ਦੇ ਜ਼ਬਾਨ ਹੀ ਵੱਡੀ ਲੱਗੀ ਇਹਨਾਂ ਦੇ ਤਾਂ।
ਸਾਡੇ ਤਾਂ ਆਪੀ ਲੱਗੀ ਐ, ਤੁਹਾਡੇ ਨਹੀਂ ਲੱਗੀ ਹੈ ਨਾ?
ਸੱਟ ਪਰ ਗੋਲਾ, ਤੂੰ ਕੀ ਲੈਣਾ ਗਾ?
ਹਾਂ। ਜੇ ਤੁਹਾਨੂੰ ਕੋਈ ਚੱਜ ਦੀ ਗੱਲ ਕਹਿ ਰਹੇ ਹੋ, ਫਿਰ ਸਾਰਾ ਟੱਬਰ ਤੁਸੀਂ ਤੜ ਫੋਕਦੇ ਹੋ।
ਹਾਂ, ਵੇਖ ਲੈ, ਇਹ ਤੋਰੀ ਨਹੀਂ ਆਂਦੀ ਤੇਥੋਂ ਕੰਨੇ ਤੇ ਬਿਠਾ ਛੱਡੀ ਹੈਗੀ।
ਜਾ। ਨਹੀਂ ਪਤਾ ਤੋਰਨ ਦੀ ਮੈਂ ਕੱਲ ਕੀ ਕਰਾਂ, ਉਹ ਮੁੰਡਾ ਰੋਜ਼ ਆਖ ਦਿੰਦਾਗਾ।
ਕੀ ਕਹਿ ਦਿੰਦਾ ਮੁੰਡਾ? ਮੁੰਡਾ ਤੈਨੂੰ ਕੁਛ ਕਹਿੰਦਾ ਨਹੀਂ, ਜੇ ਤੈਨੂੰ ਕਹੇ ਤੇ ਤੂੰ ਗੁੱਤਨੀ ਫੜ ਕੇ ਦਵਲ ਦੇ ਇਹਨੂੰ।
ਹੁਣ ਪੁੱਤ ਮੈਂ ਦਵਾਲ ਨਹੀਂ ਸਕਦੀ।
ਇਹ ਸਾਰਾ ਘਰ ਦਾ ਭੇਤ ਲਈ ਜਾਂਦੀ ਆ ਆਪਣਾ। ਇਹਨੇ ਜੀਤੋ ਤਾਂ ਬੋਲਦੀ ਨਹੀਂ, ਚੱਲ ਇਹਨੇ ਆਪਣਾ ਪੈਰ ਨਹੀਂ ਲੱਗਣ ਦੇਣਾ ਬੇਬੇ ਥੱਲੇ, ਦੇਖ ਲੈ ਤੂੰ।
ਉਹ ਪਾਇਆ ਤਾਂ ਮੈਨੂੰ ਵੀ ਪਤਾ ਇਹ ਲੱਗਣ ਨਹੀਂ ਦਿੰਦੀ ਗੀ, 12 ਤਾਲੀ ਹੈਗੀ ਤਾਂ ਕੌਲਾ ਫੜੀ ਬੈਠੀ ਆ ਆਪਣਾ।
ਮੇਰੀ ਗੱਲ ਸੁਣ, ਜੇ ਕੋਈ ਆ ਗਿਆ ਬਾਹਰੋਂ ਤੈਨੂੰ ਕੀ ਆਖੂ? ਇਹਨੂੰ ਭੋਰਾ ਪੁੱਤ ਦਾ ਦੁੱਖ ਨਹੀਂਗਾ।
ਇਹਨੂੰ ਕੀ ਦੁੱਖ ਆ, ਦੁੱਖ ਆਪਾਂ ਨੂੰ ਆਗਾ।
ਹਾਂ, ਤੇ ਫਿਰ ਮੈਂ ਤੈਨੂੰ ਤਾਂ ਹੀ ਤਾਂ ਕਹਿਣੀ ਵੀ ਤੂੰ ਨਾਲਾਂ ਤੋਂ ਕੀ ਲੈਣਾਗਾ, ਆਪੇ ਬਣ ਜੂ ਸਭ ਕੁਝ ਜਦੋਂ ਵਿਆਹੁਣੀਆਂ ਹੋਈਆਂ, ਅੱਗੇ ਨਹੀਂ ਬਣਿਆ।
ਹਾਂ, ਮੈਂ ਤਾਂ ਇਹਨੂੰ ਕਹੀ ਜਾਂਦੀ ਸੀਗੀ, ਹੁਣ ਮੈਂ ਕੀ ਕਰਾਂ, ਸੰਗਦੀ ਸੰਗਾਉਣੀ ਨੇ ਫੜ ਕੇ ਮੈਂ ਬਹਿ ਗਈ, ਹੋਰ ਕੀ ਕਰਾਂ ਹੁਣ ਮੈਂ।
ਇਹ ਤਾਂ ਨਾ ਬਹਾਨੇ ਲੈ ਲੈ ਬਹਿੰਦੀ ਆ ਵੀ ਕੰਮ ਛੇੜ ਕੇ ਮੈਂ ਇੱਥੇ ਹੀ ਰਹਾਂ, ਮੈਂ ਨਾ ਤਮਾਸ਼ਾ ਦੇਖਦੀ ਰਹਾਂ, ਤਾਂ ਬਹਾਨੇ ਲੈਂਦੀ ਆ ਇਹ।
ਬਹਾਨੇ ਤਾਂ ਲੈਂਦੀ ਆ।
ਨਾ ਕੀ ਗੱਲ ਨਾ, ਮੈਂ ਕੀ ਤਮਾਸ਼ਾ ਦੇਖਣ ਬਹਿ ਗਈ ਇੱਥੇ? ਹੈ ਬੰਤੋ ਵੇਖ, ਮੈਂ ਲਿਹਾਜ਼ ਕਰਦੀ ਆਂ ਤੇਰੀ, ਮੇਰੇ ਧੀ ਦੇ ਬਰਾਬਰ ਐ ਤੂੰ, ਤੇ ਫੇਰ ਮੈਥੋਂ ਪੁੱਠਾ ਸਿੱਧਾ ਨਾ ਬੁਲਾ।
ਨਾ ਤਮਾਸ਼ਾ ਤਾਂ ਵੇਹਨੀ ਆ। ਹਾਂ ਮਾਸੀ, ਤੂੰ ਆਦਾ ਨਾ ਕੰਮ ਕਰ, ਮੇਰੇ ਨਾਲ ਬੋਲਣ ਦੀ ਲੋੜ ਨਹੀਂ, ਮੈਂ ਜਿਹੜਾ ਕੰਮ ਆਈ ਆ ਮੈਨੂੰ ਕਰ ਲੈਣ ਦੇ।
ਹਾਂ,
ਭੈਣ ਜੀ, ਮੇਰੀ ਧੀ ਨਾਲ ਤੇਰਾ ਹੱਕ ਨਹੀਂ ਬੋਲਣ ਦਾ, ਮੇਰਾ ਪੁੱਤ ਤਾਂ ਰਾਹ ਤੁਰਿਆ ਜਾਂਦਾਗਾ।
ਅੱਛਾ, ਤੁਹਾਡਾ ਤਾਂ ਹੱਕ ਆ ਮੇਰੀ ਧੀ ਨਾਲ ਬੋਲਣ ਦਾ, ਮੇਰਾ ਹੱਕ ਨਹੀਂ ਕੁਛ।
ਆਹੋ।
ਗੱਲਾਂ ਦੇਖ ਕਰਦੀ ਐ।
ਮਾਸੀ, ਤੇਰਾ ਚੌਧਰ ਕਰਨ ਦਾ ਹੱਕ ਨਹੀਂ ਸਾਡੇ ਘਰੇ, ਤੂੰ ਨਾ ਆਪਦਾ ਡੰਡੀ ਰਗੜੇ ਇੱਥੋਂ, ਤੇਰਾ ਰਹਿਣ ਦਾ ਕੰਮ ਹੀ ਨਹੀਂ ਇੱਥੇ।
ਚੌਧਰ ਤੁਸੀਂ ਕਰਾਉਂਦੇ ਹੋ ਸਾਰਾ ਟੱਬਰ, ਤਾਂ ਮੈਂ ਚੌਧਰ ਕਰਦੀ ਐ।
ਹਾਂ, ਇੰਨਾ ਕੌਣ ਬੋਲਦਾ ਹੁੰਦਾ ਕੁੜਮਾਂ ਦੇ ਪਿੰਡ ਆ ਕੇ ਜਿੰਨਾ ਤੂੰ ਬੋਲਦੀ ਐ?
ਹਾਂ, ਕੌਣ ਬੋਲਦਾ ਹੈ? ਨਾ ਫਿਰ ਕੁੜਮਣੀਆਂ ਦੀ ਕੌਣ ਬੇਇੱਜ਼ਤੀ ਕਰਦਾ?
ਬਸ ਭੈਣੇ,
ਲਿਹਾਜ਼ ਤੁਸੀਂ ਰੱਖਦੇ ਹੋ?
ਜਾ ਲੈ ਜਾ ਆਪਦੀ ਮਾਂ ਨੂੰ। ਹਾਂ ਬਾਹਰ
ਹਾਂ, ਤੁਸੀਂ ਲਿਹਾਜ਼ ਰੱਖੀ ਐ ਵੀ ਮੇਰੀ ਮਾਸੀ ਲੱਗਦੀ ਐ, ਤੂੰ ਆ ਕੇ ਕੀ ਕੁਛ ਬੋਲੀ ਐ?
ਨਾ, ਮੈਂ ਤਾਂ ਭਾਈ ਬੋਲਣਾ ਹੀ ਆ, ਮੈਂ ਤਾਂ ਇਹਨੂੰ ਵੀ ਬੋਲੀ ਆ, ਆਪਦੀ ਮਾਂ ਨੂੰ ਵੀ ਬੋਲੀ ਆ ਵੀ
ਹਾਂ,
ਭੈਣ ਜੀ, ਇਹਦਾ ਸੀਨਾ ਮੱਚ ਗਿਆ ਜਦੋਂ ਆਹ ਕੁਛ ਦੇਖ ਲਿਆ ਨਾ ਵੀ ਇਹ ਦਾਜ ਬਣਾਈ
ਤੁਸੀਂ।
ਇਹਦਾ ਕੱਲੀ ਦਾ ਸੀਨਾ ਮੱਚ ਗਿਆ, ਸਾਡੇ ਵੀ ਸੀਨੇ ਮੱਚੇ ਨੇ।
ਜਾਂਦੀਆਂ। ਆਹੋ, ਮਾੜੀ ਮੋਟੀ ਦਿਮਾਗ ਤੋਂ ਕੰਮ ਲੈ।
ਹਾਂ, ਅਸੀਂ ਦਾਜ ਨੂੰ ਕੀ ਬਣਾ ਲਿਆ, ਕੀ ਮਾੜਾ ਕੰਮ ਹੈ?
ਅਸੀਂ ਮਾਸੀ ਆਪੇ ਕਰ ਲਾਂਗੇ, ਸਾਨੂੰ ਪਤਾ ਹੈਗਾ ਵੀ ਕੀ ਕਰਨਾ ਹੈ। ਤੂੰ ਨਾ ਆਪਦਾ ਆਪਦਾ ਕੰਮ ਕਰ, ਲੈ ਜਾ ਆਪਦੀ ਮਾਂ ਨੂੰ ਨਾ, ਜਾਂ ਚਾਹ ਪਿਆ ਦੇ ਉਹਨੂੰ।
ਮੈਨੂੰ ਤਾਂ ਪਤਾ, ਉਹ ਤਾਂ ਪਤਾ ਹੀ ਹੈ ਬਿੱਲੇ ਸਾਰਾ, ਉਹ ਤਾਂ ਪਤਾ ਬਿੱਲੇ ਸਾਰਾ, ਜਿਹੜਾ ਕੁਝ ਤੁਸੀਂ ਕਰਨਾ ਨਾ ਉਹ ਸਾਰਾ ਪਤਾ ਮੈਨੂੰ ਆ, ਮੇਰੇ ਨੌਹਾਂ 'ਚ ਗੱਲਾਂ ਹੈ।
ਹਾਂ
ਬੀਬੀ ਚੁੱਪ
ਹਾਂ,
ਮਾਸੀ, ਤੂੰ
ਕਰਾ ਦੇ।
ਜਾ ਲੈ ਜਾ ਤੇਰੀ ਮਾਂ ਨੂੰ ਅੰਦਰ।
ਚੁੱਪ ਕਰ ਜਾ, ਮੈਂ ਤੈਨੂੰ ਕਹੀ ਜਾਂਦੀ ਹਾਂ, ਮੇਰੇ ਨਾਲ ਵੱਧ ਘੱਟ ਬੋਲਣਾ, ਐਵੇਂ ਗੱਲ ਵਾਧੂ ਇੱਥੇ।
ਜੇ ਤੁਸੀਂ ਡਾਣੇ ਡਾਣੇ ਨਾ, ਮੈਂ ਪੱਤੇ ਪੱਤੇ ਐ।
ਹਾਂ, ਉਹ ਤਾਂ ਹੈਗਾ
ਹਾਂ
ਉਹ ਤਾਂ ਸਾਨੂੰ ਪਤਾ
ਹੀ ਹੈ, ਉਹ ਤਾਂ ਸਾਨੂੰ ਪਤਾ ਹੀ ਹੈ।
ਹਾਂ,
ਹਾਂ, ਸਾਨੂੰ ਪਤਾ ਹੀ ਹੈਗਾ ਜਿਹੜੀ
ਪਤਾ ਸਾਨੂੰ।
ਚੱਲ ਕੋਈ ਨਾ, ਚੱਲ ਮੈਂ ਮੁੰਡੇ ਨੂੰ ਫੋਨ ਕਰਦੀ ਐ।
ਹੈਗੀ ਹੈ ਤੂੰ। ਜਾ ਕਰ ਦੇ, ਸੱਦ ਲਾ।
ਹਾਂ, ਕਰਦੇ ਨਾਲੇ ਹੋਰ ਕਰਦੇ।
ਹਾਂ, ਮੁੰਡਿਆਂ ਦੇ ਡਰਾਵੇ ਦਿੰਦੀ ਐ ਇੱਥੇ।
ਹਾਂ, ਮੈਂ ਕਹਿੰਦੀ ਕਾਹਨੂੰ ਮੂੰਹ ਖੁਲਾਉਣਾ, ਕਾਹਨੂੰ ਮੂੰਹ ਖੁਲਾਉਣਾ, ਪਰ ਹਟਦੀਆਂ ਹੀ ਨਹੀਂ ਤੁਸੀਂ,
ਅਸੀਂ ਤਾਂ ਭਾਈ ਹਟਦੀਆਂ ਨਹੀਂ। ਹਾਂ, ਤੂੰ ਲਾ ਲਾ ਜ਼ੋਰ ਜਿਹੜਾ ਲਾਉਣਾਗਾ।
ਹਟਦੀਆਂ ਨਹੀਂ।
ਜਾਂ ਤੂੰ ਫੋਨ ਕਰ ਦੇ ਭੈਣ ਜੀ ਮੁੰਡਿਆਂ ਨੂੰ, ਸੱਦ ਲੈ ਤੇਰੇ ਮੁੰਡਿਆਂ ਨੂੰ।
ਮੁੰਡੇ ਤਾਂ ਫਿਰ ਆਉਣਗੇ ਹੀ, ਫਿਰ ਆ ਮੂੰਹ ਨਹੀਂ ਰਹਿਣਾ।
ਕੋਈ ਨੀ, ਸਾਡੇ ਮੂੰਹ ਇਹੀ ਰਹਿਣਗੇ।
ਹਾਂ,
ਓਹੋ ਬੇਬੇ, ਤੂੰ ਬੋਲ ਹੀ ਨਾ, ਟੱਪੀ ਜਾਣ ਦੇ।
ਆਉਂਦਿਆਂ
ਬੋਲਣਾ ਨਾਲੇ ਹੋਰ ਬੋਲ।
ਹਾਂ,
ਸਾਰੀ ਕਲੇਸ਼ ਪਾ ਲਿਆ ਇਹਨਾਂ ਨੇ ਤਾਂ।
ਹਾਂ,
ਚਾਹ ਦੀ ਘੁੱਟ ਤਾਂ ਕੀ ਪਿਆਉਂਦੀ ਸੀ, ਚੜ ਚੜ ਆਉਂਦੀ ਆ ਮਾਂ ਨੂੰ ਲੈ ਕੇ, ਦੇਖ ਲੈ।
ਕਰਤੂਤਾਂ ਹੈ ਨਹੀਂ ਤੁਹਾਡੀਆਂ ਚਾਹ ਪੀਣ ਦੀਆਂ।
ਹਾਂ, ਸਾਡੀਆਂ ਤਾਂ ਹੈਗੀਆਂ, ਸਾਡਾ ਆਪਦਾ ਘਰ ਹੈ, ਤੂੰ ਕੌਣ ਆ ਸਾਨੂੰ ਚਾਹਾਂ ਪਿਆਉਣ ਵਾਲੀ?
ਹਾਂ, ਚਾਹ ਤਾਂ ਬਥੇਰੀ ਮੇਰੀ ਧੀ ਆਪਦਾ ਘਰ ਹੈ, ਮੇਰੀ ਵੀ ਧੀ ਦਾ ਘਰ ਹੈ, ਠੀਕ ਹੈ ਨਾ?
ਚੱਲ,
ਹੈਗਾ
ਗੱਲਾਂ ਦੇਖ
ਕਿਉਂ ਇਹਨਾਂ ਨਾਲ
ਧੀ ਦਾ ਘਰ,
ਕਰਦੀ ਐ।
ਪਾਇਆ?
ਹੱਡਾ ਲੈ ਕੇ ਬੈਠੀ ਆ ਮੌਜ ਨਾਲ।
ਦੇਖ
ਨਾ ਕਿੱਦੇ ਦੀ ਆਈ ਇਹਨੂੰ ਯਾਰ ਦੇ ਕਿਸੇ ਪਾਸੇ ਤੇ ਬਾਈ ਕਹਿੰਦਾ ਵੀ ਭਾਈ ਜਾ ਵੜਾ ਉਹਦੇ ਘਰੇ।
ਨਹੀਂ, ਬਥੇਰਾ ਕਹਿੰਦੇ ਪੁੱਤ, ਇਹ ਤਾਂ ਬੇਸ਼ਰਮ ਹੋਈ ਬੈਠੀ ਆ,
ਅੱਛਾ,
ਹਾਂ, ਹੋਈ ਆ ਬਸ਼ਰਮ,
ਬੇਸ਼ਰਮ
ਤੂੰ ਚੁੱਪ ਕਰ ਜਾ, ਆ ਜਾ।
ਇਹਨੂੰ ਖਾਣ ਤੇ ਆਇਆ ਪਿਆ।
ਨਾ ਫਿਰ ਮੈਂ
ਹਾਂ,
ਹਾਂ।
ਸੁਣ ਲਾ, ਮੈਂ ਕਿਉਂ ਸੁਣਾ ਇਹਨਾਂ ਦੀਆਂ? ਬੇਸ਼ਰਮ ਹੋਈ ਬੈਠੀ ਆ, ਦੇਖ। ਹਾਂ, ਤੁਸੀਂ ਸਿਰੇ ਦਾ ਬੇਸ਼ਰਮ ਆ, ਸਾਰਾ ਟੱਬਰੀ ਹੋ।
ਇਹ ਤਾਂ ਨਾ ਸਾਰੇ ਪਿੰਡ 'ਚ ਖੱਜਲ ਕਰ ਦੂ ਆਪਾਂ ਨੂੰ, ਲੋਕ ਕੀ ਕਹਿਣਗੇ ਵੀ ਆਹ ਕੁੜਮਣੀ ਇੱਥੇ ਰਹਿਣ ਲੱਗ ਗਈ।
ਹਾਂ,
ਪੁੱਛ ਨਾ, ਇੰਨਾ ਕੁ ਕੂੜਾ ਪਾ ਕੇ ਲੈ ਜਾਂਦੇ, ਘੰਟਾ ਘੰਟਾ ਨਹੀਂ ਮੁੜਦੀ ਗੀ ਇਹ ਬਨਾਲਣ।
ਬੇਬੇ, ਸਾਰੇ ਸਰੀਰ ਦੀਆਂ ਪੁੱਠੀਆਂ ਕਰਦੀਆਂ ਤੇਰੀਆਂ।
ਗੱਲ ਸੁਣ। ਨਾ ਕਿਹੜੀ ਗੱਲ ਕਰਦੀਆਂ? ਮੇਰੀ ਤਾਂ ਸ਼ਰਮ ਆ ਗਈ ਕੁੜਮਣੀ ਦੀ, ਭਰਾ ਦੀ ਸ਼ਰਮ ਨਹੀਂ ਆਉਂਦੀ। ਭਰਾ ਮੁੱਕਿਆ ਅਗੇ ਮੈਂ ਉਹਨੂੰ ਲਿਆਉਂਗਾ, ਬਰਾਬਰ ਵਸਾਉਂਗਾ। ਹੈ ਆ ਗੱਲਾਂ ਦੀ ਸ਼ਰਮ ਹੁੰਦੀ ਐ?
ਤੁਸੀਂ ਸਾਡੇ ਘਰ ਤੋਂ ਕੀ ਲੈਣਾ? ਤੁਸੀਂ ਸਾਡੇ ਘਰ ਤੋਂ ਕੀ ਲੈਣਾ?
ਹਾਂ, ਕੀ ਲੈਣਾ ਹੈ?
ਮੇਰਾ ਭਰਾ ਤਾਂ ਪੰਜ ਵਿਆਹ ਕਰਾਊਗਾ।
ਹੋਰ ਐ ਕਿਵੇਂ ਕਰਾਊਗਾ?
ਹਾਂ, ਤੂੰ ਲਾ ਲਾ ਜ਼ੋਰ ਜਿਹੜਾ ਲਾਉਣਾ।
ਮੇਰੀ ਧੀ ਜਿਉਂਦੀ ਐ, ਹਜੇ ਮਰੀ ਨਹੀਂ।
ਹਾਂ, ਨਾ ਤੇਰੀ ਧੀ
ਕਰਾਊਗਾ ਪੰਜ ਵਿਆਹ, ਗੱਲਾਂ ਦੇਖ
ਕੁੜੀ ਲੈ ਤੇਰੀ ਮਾਂ ਨੂੰ ਇੱਧਰ
ਚੁੱਪ ਤਾਂ ਕਰਦੀਆਂ ਨਹੀਂ ਤੁਸੀਂ, ਮੈਂ ਕੀ ਲੈ ਜਾ?
ਕਰਦੀਆਂ। ਹਾਂ, ਤੇ ਆਈ ਐ, ਚਾ ਆ ਜਾ ਨੀ ਲਿਆ
ਬੋਲਣੋਂ ਹੀ ਨਹੀਂ ਹਟਦੀਆਂ ਗੀਆਂ।
ਇਹਨੂੰ ਕਰਾ ਲਾ ਚੁੱਪ।
ਦੇ ਇਹਨੂੰ ਚੱਲੂਗਾ।
ਹਾਂ।
ਹਾਂ
ਨਾ ਲੋਕਾਂ ਦੀ ਸੰਗ ਨਹੀਂ ਤੁਹਾਨੂੰ ਵੀ ਲੋਕ ਕੀ ਕਹਿਣਗੇ?
ਬਾਈ, ਸਾਨੂੰ ਤਾਂ ਹੈਗੀ, ਅਸੀਂ ਤਾਂ ਤਾਂ ਹੀ ਕਹਿੰਦੇ ਆ।
ਆ ਤੇਰੀ ਮਾਂ ਨੂੰ ਸੰਗ ਹੈ ਨੀ, ਕੁੜਮਾ ਚਾਰੀ ਚ ਇੰਨਾ ਬੋਲਦੀ ਆ ਆ ਕੇ, ਇਹਦਾ ਕੀ ਹੱਕ
ਹਾਂ,
ਹਾਂ,
ਬਣਦਾ ਬੋਲਣ ਦਾ?
ਤੂੰ ਵੀ ਮੈਂ ਇਹਨਾਂ ਦੇ ਨਾਲ ਦੀ ਹੋ ਜਾਂਦੀ ਆ, ਜਿਵੇਂ ਤੈਨੂੰ ਕਹਿ ਨਹੀਂ ਉਵੇਂ ਮਗਰ ਲੱਗ ਜਾਂਦੀ ਆ।
ਤੈਨੂੰ ਤਾਂ ਬਾਹਲੀ ਸੰਗ ਹੈ।
ਨੀ ਪੁੱਤ, ਮੈਂ ਕੀ ਕਰਾਂ, ਕਿੱਧਰ ਕਿੱਧਰ ਹੋਵਾਂ, ਮੈਂ ਤਾਂ ਸਾਰਾ ਦਿਨ ਰੱਖਣੀ ਪੈਂਦੀ ਆ।
ਤੂੰ ਉਹਦਾ ਲੈ ਕੇ ਕੱਪੜਾ ਪਾਇਆ, ਤੂੰ ਕੀ ਲੈਣਾ ਇਹਨਾਂ ਤੋਂ?
ਇਹ ਕਿੱਥੇ ਪਾਣ ਦਿੰਦੀ ਹੈਗੀ?
ਕਿੱਥੋਂ ਠੱਠ ਕਰਿਆ ਇਹਨਾਂ ਨੇ, 4 ਦਿਨ ਮੈਂ ਆਈ ਨਹੀਂ, ਉਦੋਂ ਚੱਕ ਛੱਡਿਆ, ਵੇਖ ਲਾ।
ਉਹ ਆਈ ਐ ਚੜੀ ਚੜਾਈ ਐ, ਗੱਲਾਂ ਦੇਖ ਕੀ ਕਰਦੀ ਐ। ਹਾਂ, ਮੈਂ ਨਹੀਂ ਪੀਂਦੀ ਪਾਣੀ।
ਲੈ ਬੀਬੀ, ਪਾਣੀ ਪੀ ਲੈ।
ਪੀ ਲੈ ਪਾਣੀ। ਨਹੀਂ ਤੇਰੇ ਪਰੇ ਕਰਾਇਆ ਜੇ ਨਿਜੜੀਏ ਤੂੰ ਬੋਲਦੀ ਉਹਨਾਂ ਦੀ, ਕਾਹਨੂੰ ਆ ਦਿਨ ਦੇਖਣੇ ਪੈਂਦੇ, ਕਾਹਨੂੰ ਮੈਨੂੰ ਸੁਣਨੀਆਂ ਪੈਂਦੀਆਂ?
ਬਸ ਸਾਰੇ ਮੇਰੇ ਮਗਰ ਪੈ ਜਾ ਕਰੋ।
ਹਾਂ,
ਇਹ ਤਾਂ ਪੈਂਦੇ ਪੈਂਦੇ ਤੂੰ ਮਗਰ ਪੈ ਜਾ ਕਰ ਹੁਣ।
ਮੈਂ ਪਾਵਾਂ ਨਾ ਆ ਜ਼ਬਾਨ ਚ ਪਹਿਲਾਂ ਚਲਾਉਂਦੀ, ਕਾਹਨੂੰ ਇਹ ਤੇਰੇ ਸਿਰ ਤੇ ਚੜਦਾ ਸਾਰਾ ਟੱਬਰ?
ਨਾ ਤੂੰ ਚਲਾਉਣੀ ਐ, ਕਿੰਨੀ ਕੁ ਸੁਣਦੇ ਆ ਤੇਰੀ? ਇਹ ਸੁਣਨ ਵਾਲਿਆਂ ਚੋਂ ਹੈ ਨਹੀਂਗੇ।
ਕੋਈ ਸੁਣਨ ਵਾਲੇ ਚ ਕਿਉਂ ਨਹੀਂ ਹੁਣ ਸੁਣਨਗੇ? ਤੂੰ ਦੇਖੀ ਤਾਂ ਜਾਈ, ਜੇ ਐਂ ਕਹੀ ਜਾਵੇਂਗੀ ਇਹ ਸੁਣਨ ਵਾਲੇ ਚ ਨਹੀਂ, ਫੇਰ ਨਹੀਂ ਸੁਣਦੇ ਇਹ।
ਓਹੋ, ਮੇਰੀ ਗੱਲ ਸੁਣ, ਤੂੰ ਪਾਣੀ ਤਾਂ ਪੀ ਲੈ, ਬਲੱਡ ਵਧਾ ਲੇਂਗੀ।
ਬਸ ਪੀਤਾ ਹੀ ਐ। ਉਹ ਦੇਖ ਲੈ, ਲੈ ਚੜੀ ਚੜਾਈ ਆਈ ਐ, ਲੈ ਚੱਜ ਦੀ ਗੱਲ ਤਾਂ ਕੀ ਕਰਨੀ ਸੀ ਆ ਕੇ। ਨਾ ਮਾੜਾ ਕੰਮ ਕੀਤਾ ਜੇ ਨਾਲੇ ਬੁਣਤੇ ਦਾ ਆਈ ਐ।
ਇਹਨਾਂ ਨੂੰ ਤਾਂ ਸਾਰਾ ਮਾੜਾ ਹੀ ਕੰਮ ਲੱਗਦਾ ਹੈ। ਇਹਨਾਂ ਨੂੰ ਕਦੇ ਕਦੇ ਚੰਗਾ ਕੰਮ ਲੱਗਿਆ?
ਚੰਗਾ ਇਹਨਾਂ ਨੂੰ ਕੀ ਲੱਗਣਾ ਹੈ? ਇਹਨਾਂ ਦਾ ਚੰਗਾ ਐ ਹੈ ਵੀ ਮੇਰਾ ਭਰਾ ਉਹਨੂੰ ਲਿਆਵੇ ਮਨਿੰਦਰ ਨੂੰ ਇੱਥੇ ਵਾੜੇ ਤੇ ਇਹਨੂੰ ਨਿਕਲ ਕੱਢੀਏ ਅਸੀਂ।
ਕੱਢਣ ਨੂੰ ਤਾਂ ਫਿਰਦੇ ਹੀ ਐ, ਤਾਂ ਹੀ ਤਾਂ ਇਹਨਾਂ ਨੂੰ ਕੋਈ ਬਸ ਗੱਲ ਥਿਆਉਣੀ ਚਾਹੀਦੀ ਐ। ਦੇਖ ਲੈ, ਆਉਂਦਿਆਂ ਸਾਰ ਲੱਗ ਗਈ।
ਨਾ ਨਹੀਂ ਨਹੀਂ, ਬੇਅਕਲੇ, ਜੇ ਕੱਢ ਦੇਣਗੇ ਤੇ ਫਿਰ ਤੂੰ ਨਿਕਲ ਜਾਏਂਗੀ ਇੱਥੋਂ।
ਨਿਕਲਦੀ ਤਾਂ ਹੈ ਨਹੀਂ ਮਾਂ, ਪਰ ਐ ਬੋਲ ਕੇ ਤਾਂ ਕੋਈ ਮਸਲਾ ਹੱਲ ਨਹੀਂ ਨਾ ਹੁੰਦਾ।
ਫੇਰ ਬੋਲ ਕੇ ਮੈਂ ਬੋਲੀ ਐ, ਇਹ ਬੁਲਵਾਉਂਦੇ ਨਹੀਂ। ਹਾਂ, ਇਹਨਾਂ ਦੀ ਔਕਾਤ ਇਹੋ ਜਿਹੀ ਹੈ ਵੀ ਹਾਂ ਇਹ ਰੌਲਾ ਪਾਉਣ, ਆਂਢ ਗੁਆਂਢ ਨੂੰ ਸੁਣਾਉਣ।
ਨਾ ਤੂੰ ਉਹਨਾਂ ਨੂੰ ਕਹਿ ਕੇ ਆਈ ਐ ਵੀ ਟੈਲੀਫੋਨ ਕਰਦੀ ਐ, ਕਿਤੇ ਫੋਨ ਨਾ ਕਰਦੀ ਉਹਨਾਂ ਨੂੰ, ਉਹ ਭੈੜੇ ਨੇ ਮੇਰੇ ਭਰਾ, ਤੈਨੂੰ ਨਹੀਂ ਪਤਾ ਗਾ।
ਅੱਛਾ, ਕਿੰਨਾ ਕੁ ਚਿਰ ਗੱਲਾਂ ਲੁਕੋ ਕੇ ਰੱਖਾਂਗੀ ਭਰਾਵਾਂ ਕੋਲੋਂ? ਉਹਨਾਂ ਨੂੰ ਤਾਂ ਫੋਨ ਕਰਦੀ ਐ ਮੈਂ, ਬੁਲਾਉਣੇ ਆ ਉਰੇ।
ਓਹੋ, ਕਿਉਂ ਮੇਰੇ ਮਗਰ ਪਈ ਐ? ਖਹਿੜਾ ਛੱਡ ਦੇ। ਉਹਨਾਂ ਨੂੰ ਜੇ ਪਤਾ ਲੱਗ ਗਿਆ, ਨਾਲੇ ਤਾਂ ਉਹਦੀ ਦਾੜੀ ਪੱਟਣਗੇ ਚੌਰੇ ਦੀ, ਨਾਲੇ ਇਹਨਾਂ ਨੂੰ ਦੇਣਗੇ ਪਤਾ।
ਨੀ ਬੇਅਕਲੇ, ਨੀ ਉਹ ਦਿਮਾਗ ਤੋਂ ਕੰਮ ਲੈ ਲਾ। ਜੇ ਕੱਲ ਨੂੰ ਇੱਥੇ ਮਨਿੰਦਰ ਨੂੰ ਲਿਆ ਕੇ ਬਿਠਾਤੀ, ਫੇਰ ਵੀ ਤਾਂ ਭਰਾਵਾਂ ਨੂੰ ਸੱਦੇਂਗੀ, ਐਂ ਤਾਂ ਸੋਚ।
ਨਾ ਤੈਨੂੰ ਪਤਾ ਨਹੀਂ ਉਹਨਾਂ ਦੇ ਸੁਭਾਅ ਦਾ, ਮੈਨੂੰ ਲੈ ਜਾਣਗੇ ਫਿਰ ਫਿਰਦੀ ਰਹੀਂ। ਇਹ ਤਾਂ ਕੱਢਣ ਨੂੰ ਫਿਰਦਾ ਹੀ ਹੈ ਘਰੋਂ।
ਅੱਛਾ, ਜੇ ਕੱਢਣ ਨੂੰ ਇਹ ਫਿਰਦਾ ਹੈ, ਠੀਕ ਹੈ, ਭਰਾਵਾਂ ਨੂੰ ਦੱਸ ਨਾ ਕੋਈ ਗੱਲ, ਕੁਛ ਨਹੀਂ ਹੁੰਦਾ, ਮੈਂ ਉਹਨਾਂ ਨੂੰ ਫੋਨ ਕਰਕੇ ਬੁਲਾਉਣੀ ਆ, ਇੱਥੇ ਗੱਲ ਕਰਾਂਗੇ ਇਹਨਾਂ ਨਾਲ।
ਚੱਲ ਜਿਵੇਂ ਮਰਜ਼ੀ ਕਰ ਲੈ, ਤੂੰ ਕਿਹੜਾ ਮੇਰੀ ਸੁਣਨੀ ਐ।
ਮੈਂ ਕਰਦੀ ਆ ਫੋਨ, ਸੁਣਨੀ ਆ ਨਾਲੇ ਹੋਰ, ਤੂੰ ਤਾਂ ਐਂ ਕਰੀ ਜਾਂਦੀ ਰਹਿਣੀ ਐ।
ਹਾਏ ਰੱਬਾ, ਕੀ ਕਰਾਂ ਹੁਣ ਮੈਂ? ਜੇ ਉਹਨਾਂ ਨੂੰ ਪਤਾ ਲੱਗ ਗਿਆ, ਹੁਣ ਤਾਂ ਬੀਬੀ ਭੱਖੀ ਫਿਰਦੀ ਐ, ਕਰੂਗੀ ਫੋਨ ਤਾਂ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਉਹ ਤਾਂ ਮੈਨੂੰ ਪੱਕਾ ਲੈ ਜਾਣਗੇ। ਤੇ ਇਹ ਚਾਹੁੰਦਾ ਇਹੀ ਹੈ ਵੀ ਇਹ ਵਗ ਜੇ ਤਾਂ ਮੈਂ ਮਨਿੰਦਰ ਨੂੰ ਲਿਆਵਾਂ। ਇਹ ਤਾਂ ਮੈਨੂੰ ਘਰੋਂ ਕੱਢਣ ਨੂੰ ਫਿਰਦਾ ਹੈਗਾ। ਰੋਕਾਂ ਉਹਨੂੰ ਜਾ ਕੇ, ਕਿਤੇ ਫੋਨ ਹੀ ਨਾ ਕਰ ਦੇ।
ਆ ਬੇੜਾ ਬਹਿ ਗਿਆ, ਮੈਂ ਤਾਂ ਕਹਿੰਦੀ ਹਾਂ ਜਰਨੈਲ ਦਾ ਤੇ ਪਾਲੋ ਦਾ, ਜਿਨ੍ਹਾਂ ਨੇ ਕੰਡੇ ਬੀਜੇ ਆ ਸਾਡੇ ਘਰੇ। ਬੇਬੇ, ਚੰਗਾ ਭਲਾ ਰਿਸ਼ਤਾ ਹੁੰਦਾ ਸੀ, ਤੂੰ ਨਹੀਂ ਪੱਬ ਲੱਗਣ ਦਿੱਤਾ।
ਸਤਿ ਸ਼੍ਰੀ ਅਕਾਲ ਭੂਆ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਹੋ?
ਵਧੀਆ ਭੂਆ, ਤੁਸੀਂ ਦੱਸੋ?
ਅੱਜ ਘਰੇ ਸਕੂਲ ਨਹੀਂ ਗਏ ਪੁੱਤ?
ਅੱਜ ਛੁੱਟੀ ਸੀ ਭੂਆ।
ਅੱਛਾ, ਤੇ ਕਿੱਧਰੋਂ ਆਏ ਹੋ?
ਅਸੀਂ ਖੇਡੀ ਜਾਂਦੇ ਸੀ।
ਧੁੱਪੇ ਨਾ ਖੇਡਿਆ ਕਰੋ ਪੁੱਤ, ਬਿਮਾਰ ਹੋ ਜਾਓਗੀਆਂ।
ਗਰਮੀ ਵਾਲੀ ਆ ਪੁੱਤ, ਪਾਣੀ ਪੂਣੀ ਪੀ ਲੋ ਉੱਥੋਂ ਚੰਗਾ, ਤੇਰੀ ਮੰਮੀ ਤੋਂ ਲੈ
ਜਾ
ਕੋਈ ਨਾ ਦਾਦੀ, ਪੀ ਲੈਨੇ ਆ।
ਲਓ। ਹਾਂ,
ਚਾਹ ਪੀ ਲੋ, ਤੇ ਨਾਨੀ ਚਾਹ ਕਰੀ ਜਾਂਦੀ ਆ। ਚੰਗਾ,
ਨਾ ਤੇ ਭੂਆ ਨੂੰ ਲਿਆ ਕੇ ਦਿਓ ਚਾਹ।
ਕੋਈ ਨਹੀਂ, ਜਵਾਕਾਂ ਨੂੰ ਪਿਆ ਦੇਣਗੇ, ਮੈਂ ਤਾਂ ਰੱਜੀ ਤੇ ਆਈ ਚਾਹ।
ਲਿਆ ਦਿੰਨੇ ਭੂਆ।
ਤੂੰ ਜਾ ਪੁੱਤ, ਵਗ ਜਾਓ, ਪੀ ਲੋ ਚਾਹ ਤੂੰ। ਜਵਾਕੜੀਆਂ ਦੀ ਗੌਰ ਹੈਗੀ ਆ ਵੀ ਕਿੱਥੇ ਧੁੱਪੇ ਤੁਰੀਆਂ ਫਿਰਦੀਆਂ।
ਕਿਹੜੇ ਬੇੜਾ ਨੇ ਗੰਗਾ ਬਾਹਰ, ਮਾਮਾ ਧੀਆਂ ਨੇ ਬਾਹਰ ਨਿਕਲ ਕੇ ਨਹੀਂ ਦੇਖਿਆ ਵੀ ਕਿੱਥੇ ਆ ਕੁੜੀਆਂ।
ਹਾਂ, ਉਹ ਤਾਂ ਆਪਦੀ ਧੀ ਨੂੰ ਕੁੱਛੜ ਚਲਾਈ ਬੈਠੀ ਆ, ਤੇਰੀਆਂ ਪੋਤੀਆਂ ਤੋਂ ਕੀ ਲੈਣਾ ਉਹਨੇ?
ਤਾਂ ਹੀ ਤਾਂ ਕਹਿੰਦੇ ਹੈਗੇ ਕਿੱਥੋਂ ਚੰਦਰੀਆਂ ਸਾਡੇ ਪੇਸ਼ ਪੰਗਾਂ।
ਕੰਡੇ ਬੀਜ ਤੇ ਮਾਂ ਹੁਣ ਆਪਾਂ ਨੂੰ ਸਾਰੀ ਉਮਰ ਚੁੱਕਣੇ ਪੈਣਗੇ।
ਚੁਗਣੇ ਪੈਣਗੇ ਪੁੱਤ, ਹੁਣ ਕੀ ਕਰਕੇ ਫਿਰ ਹੁਣ ਆਪਾਂ?
ਕੋਈ ਕਬੀਲਦਾਰੀ ਦੀ ਗੱਲ ਆਪਣੀ ਪਰਦੇ ਵਾਲੀ ਆਪਾਂ ਕਰਨ ਜੋਗਰੇ ਨਹੀਂ। ਜਿਉਂ ਆਪਣਾ ਮੁੰਡਾ ਮੁੱਕਿਆ ਉਦੋਂ ਦੀ ਇੱਥੇ ਬੈਠੀ ਆ, ਦੇਖ ਲੈ ਜਾਣ ਦਾ ਨਾਂ ਨਹੀਂ ਲੈਂਦੀ। ਆਪਣੇ ਕੰਮ ਸੰਨੇ ਕਰਨ ਵਾਲੇ ਪਏ ਆ ਜਿਹੜੇ ਕਰਨੇ ਆ।
ਸਾਰੇ ਥਾਂ ਥਾਂ ਹੀ ਪਏ ਆ। ਮੈਂ ਤਾਂ ਕਹਾ ਉੱਚਾ ਬੋਲ ਵੀ ਨਹੀਂ ਸਕਦੀ ਘਰੇ, ਨਾ ਅਸੀਂ ਮਾਂ ਪੁੱਤ ਗੱਲ ਕਰਨ ਜੋਗੇ ਆਂਗੇ।
ਨਾ ਇਹ ਬਾਈ ਦੀ ਗੱਲ ਦੀ ਸ਼ਰਮ ਆਉਂਦੀ ਆ ਵੀ ਮੈਨੂੰ ਕਈ ਵਾਰੀ ਟੋਕਾ ਟਾਕੀ ਕਰ ਹਟਿਆ।
ਸੁਣਦੀ ਨਹੀਂ ਕਿਸੇ ਦੀ ਗੱਲ, ਐਡੀ ਬੇਸ਼ਰਮ ਹੋਈ ਹੈਗੀ ਇਹ।
ਆਹੋ ਭਾਈ, ਹਾਂ ਸੁਣਨਾ ਕਾਹਨੂੰ ਆ, ਇਹ ਤਾਂ ਐ ਬੈਠੀ ਆ ਵੀ ਮੈਂ ਆਪਦੀ ਧੀ ਦਾ ਘਰ ਬਚਾਈ ਬੈਠੀ ਆ ਖਾਨੀ। ਇਹਨੂੰ ਐ ਨਹੀਂ ਪਤਾ ਵੀ ਅਸੀਂ ਆਪਦੀ ਆਈ ਤੇ ਆ ਗਏ ਸਣੇ ਤੇਰੀ ਧੀ ਨੂੰ ਬਾਹਰ ਕੱਢ ਦਿਆਂਗੇ।
ਹਾਂ, ਇਹ ਨਹੀਂ ਨਾ ਇਹਨੂੰ ਪਤਾ। ਕੱਲ ਦੀ ਗੱਲ ਤੈਨੂੰ ਸੁਣ ਲਾ ਮੈਥੋਂ। ਕੱਲ ਬਿੰਦਰ ਆਇਆ ਸੀਗਾ।
ਅੱਛਾ।
ਹਾਂ, ਲੱਪ ਲੱਪ ਬੋਲੀ ਗਈ ਉਹਦੇ ਮੂਹਰੇ। ਪਹਿਲਾਂ ਤੇ ਇਹਨੇ ਚੱਕ ਲਿਆ ਸੀ ਛਿੱਤਰ, ਮਾਰੇ ਸੀ ਦੋ ਤਿੰਨ, ਉਹ ਵਿੱਚ ਦੀ ਮੈਂ ਹੋ ਗਈ ਮੂਹਰੇ।
ਆਹੋ, ਤੂੰ ਮੂਹਰੇ ਹੋ ਜਾ ਕਰ, ਆ ਤੇਰੀ ਸਿਰ ਚੜਾਈ ਐ, ਤੂੰ ਨਾ ਕੋਈ ਗੱਲ ਸਿਰੇ ਲੱਗਣ ਦੇਈ ਸਾਡੀ।
ਪੁੱਤ ਮੈਂ ਕੀ ਸਿਰੇ ਲੱਗਣ ਦੇ ਮਾਂ, ਮੇਰੀ ਕਿਹੜਾ ਘਰੇ ਚੱਲਦੀ ਹੈਗੀ।
ਆਹੋ, ਤੂੰ ਚਲਾ ਕੇ ਵੀ ਕੀ ਲੈਣਾ ਆ, ਚਲਾਉਣ ਨੂੰ ਤੇਰੀ ਕੁੜਮਣੀ ਜੋ ਬੈਠੀ ਐ ਨਾ ਚੌਂਤਰੇ ਤੇ ਆਈ।
ਤੂੰ ਤਾਂ ਮੈਨੂੰ ਬੋਲਣ ਲੱਗ ਜਾਂਦੀ ਆ, ਉਧਰੋਂ ਮੈਨੂੰ ਮੁੰਡਾ ਬੋਲਣ ਲੱਗ ਜਾਂਦਾਗਾ। ਆਹ ਗੱਲ ਇੱਕ ਹੋਰ ਦੱਸਦੀ ਆ ਮੈਂ ਤੈਨੂੰ। ਜੀਤੋ ਨੇ ਤਾਂ ਹਾਂ ਕਰਤੀ ਬਲਿੰਦਰ ਨੂੰ, ਕਹਿੰਦਾ ਕਿ ਲਿਆ।
ਅੱਛਾ, ਤੇ ਫਿਰ ਬਾਈ ਕੀ ਕਹਿੰਦਾ?
ਬਾਈ ਨੇ ਕੀ ਆਖਣਾ ਸੀ, ਮੈਨੂੰ ਦੱਸਦਾ ਸੀਗਾ ਤੇ ਮੈਂ ਚੁੱਪ ਕਰਕੇ ਉੱਠ ਕੇ ਜੀ ਪਰਾਂ ਭੱਗ ਗਈ।
ਜੀਤੋ ਨੇ ਹਾਂ ਕਰਤੀ?
ਹਾਂ,
ਮੈਨੂੰ ਤਾਂ ਬੇਬੇ ਚਾਰਜ ਜਿਹਾ ਲੱਗਦਾ, ਕਿਤੇ ਇਹਦੀ ਮਾਂ ਨੇ ਤਾਂ ਨੀ ਕੁਛ ਸਿਖਾਇਆ?
ਪਤਾ ਨਹੀਂ ਕਿ ਇਹਦੀ ਮਾਂ ਨੇ ਸਿਖਾਇਆ ਕਿ ਉਹਨੇ ਆਪ ਹੀ ਭਾਈ ਬੜਿਆ ਬੜੂਲੀ ਕੋਈ ਬਰਿਆ ਲਈ, ਤੇ ਮੈਨੂੰ ਤਾਂ ਹਾਂ ਹੀ ਦੱਸਦਾ ਸੀਗਾ।
ਤੇ ਬਾਈ ਕਿੱਥੇ ਹੈ ਹੁਣ?
ਉਹ ਤਾਂ ਬਾਹਰਾਂ ਨੂੰ ਗਿਆਗਾ।
ਚੱਲ ਕੋਈ ਨਹੀਂ, ਆ ਜਾਣ ਦੇ, ਫਿਰ ਮੈਂ ਕਰਦੀ ਆ ਬਾਈ।
ਮਨਿੰਦਰ ਪੁੱਤ, ਮੈਂ ਦੋ ਢੇਰੀਆਂ ਲਾਤੀਆਂ, ਪਾ ਲਾ ਜਾ। ਮਨਿੰਦਰ, ਮਨਿੰਦਰ।
ਹਾਂ ਭਾਬੀ।
ਕੀ ਹੋਇਆ? ਮੈਂ ਤੈਨੂੰ ਬੁਲਾਈ ਜਾਂਦੀ ਹਾਂ, ਕੋਈ ਜਵਾਬ ਨਹੀਂ।
ਮੈਨੂੰ ਪਤਾ ਨਹੀਂ ਲੱਗਿਆ ਭਾਬੀ, ਤੂੰ ਬਾਹਲੀ ਹੌਲੀ ਬੋਲੀ।
ਮੈਂ ਹੌਲੀ ਬੋਲੀ? ਤੂੰ ਠੀਕ ਆ? ਮੈਂ ਹੌਲੀ ਬੋਲੀ? ਮਨਿੰਦਰ, ਤੂੰ ਠੀਕ ਤਾਂ ਹੈਗੀ ਆ?
ਹਾਂ ਹਾਂ ਭਾਬੀ, ਠੀਕ ਆ ਮੈਂ। ਮੈਨੂੰ ਕੀ ਹੋਣਾ? ਮੈਨੂੰ ਨਾ ਸੁਣਿਆ ਨਹੀਂ, ਕੀ ਕਹਿੰਦੇ ਸੀ ਤੁਸੀਂ?
ਘਬਰਾਈ ਕਾਹਤੋਂ ਪਈ ਆਂ? ਹੰਬਲੇ ਕਾਹਤੋਂ ਪਈ ਪਈ ਆ? ਪਸੀਨਾ ਕਾਹਤੋਂ ਆਈ ਜਾਂਦਾ ਤੈਨੂੰ?
ਨਹੀਂ ਨਹੀਂ ਭਾਬੀ, ਗਰਮੀ ਜ਼ਿਆਦੇ ਨਾ ਤਾਂ ਕਰਕੇ ਹੋ ਗਿਆ। ਤੂੰ ਲਾਤੀ ਢੇਰੀ ਹੈ?
ਤੇਰੀ ਦਾ ਤਾਂ ਕਹੀ ਜਾਂਦੀ ਸੀਗੀ। ਤੈਨੂੰ ਕਿਸੇ ਨੇ ਕੁਛ ਕਿਹਾ ਬਾਹਰ? ਪੱਕਾ ਮੇਰੇ ਕੋਲ ਤਾਂ ਹੀ ਟੱਕਰੀ ਹੋਣੀ ਆ, ਕੁਛ ਨਾ ਕੁਛ ਉਹਨੇ ਕਿਹਾ ਹੋਣਾ। ਮੈਨੂੰ ਦੱਸ, ਮੈਂ ਹੁਣੇ ਜਾ ਕੇ ਆਉਣੀ ਹੈ, ਪੁੱਛਦੀ ਆ ਉਹਨੂੰ।
ਨਹੀਂ ਨਹੀਂ ਭਾਬੀ, ਨਹੀਂ ਨਹੀਂ, ਮੈਨੂੰ ਕਿਸੇ ਨੇ ਕੁਝ ਵੀ ਨਹੀਂ ਕਿਹਾ। ਮੈਨੂੰ ਕੋਈ ਟੱਕਰੀ ਨਹੀਂ ਗਲੀ 'ਚ। ਮੈਂ ਤਾਂ ਮਿੰਟਾਂ 'ਚ ਕੂੜਾ ਸੁੱਟ ਕੇ ਵਾਪਸ ਆ ਗਈ। ਮੈਨੂੰ ਤਾਂ ਕੁਝ ਵੀ ਨਹੀਂ ਹੋਇਆ, ਤੈਨੂੰ ਹੀ ਲੱਗੀ ਜਾਂਦਾ।
ਮੈਂ ਤਾਂ ਤੈਨੂੰ ਇਹ ਨਹੀਂ ਕਹਿ ਰਹੀ, ਪਰ ਤੈਨੂੰ ਦੇਖ ਕੇ ਲੱਗ ਰਿਹਾ ਵੀ ਤੈਨੂੰ ਜ਼ਰੂਰ ਕੁਛ ਹੋਇਆ। ਹੋਇਆ ਕੀ ਹੈ, ਮੈਨੂੰ ਦੱਸ, ਦੱਸ।
ਭਾਬੀ, ਤੂੰ ਇੰਨੀ ਫਿਕਰ ਕਿਉਂ ਕਰਦੀ ਆ? ਹੈ ਤੂੰ ਮੈਨੂੰ ਬਾਹਲੀ ਫਿਕਰ ਕਰਨ ਲੱਗ ਗਈ। ਮੈਨੂੰ ਕੁਝ ਵੀ ਨਹੀਂ ਹੋਇਆ, ਮੈਂ ਨਾ ਜਮਾਂ ਚੰਗੀ ਆ। ਤੂੰ ਟੈਨਸ਼ਨ ਨਾ ਲੈ, ਤੂੰ ਛੱਡ, ਮੈਂ ਕੂੜਾ ਸਿੱਟਦੀ ਆ।
ਨਹੀਂ ਨਹੀਂ, ਮੈਂ ਤਾਂ ਆਪੇ ਸਿੱਟ ਲੂੰਗੀ।
ਹਾਂ।
ਤੂੰ ਅੰਦਰ ਚੱਲ ਜਾ, ਜਾ ਕੇ ਆਟਾ ਗੁੰਨ, ਮੈਂ ਰੋਟੀ ਲਾਉਣੀ ਆ ਕੇ।
ਮੈਂ ਸਿੱਟ ਲੈਣੀ ਭਾਬੀ।
ਮੈਂ ਕਿਹਾ ਨਾ ਮਨਿੰਦਰ।
ਠੀਕ ਆ ਭਾਬੀ।
ਮੰਨੀ ਦੀ ਹੁੰਦੀ ਹੈ।